ਹੁਣ ਤੁਸੀਂ ਕੋਈ ਜੌਬ ਲੱਗਣਾ ਕਿ ਨਹੀਂ, ਜਾਂ ਐਂ ਵਿਹਲਾ ਹੀ ਰਹਿਣਾ?
ਉਹ ਯਾਰ ਕਰੀ ਤਾਂ ਜਾਣਾ ਟਰਾਈ ਹੁਣ। ਆ ਬਸ ਫੌਜ ਦਾ ਟ੍ਰਾਇਲ ਆ, ਇਹ ਦੇ ਆਉਣ ਦੇ ਮੈਨੂੰ।
ਹੂੰ।
ਮੈਨੂੰ ਪੱਕਾ ਉਮੀਦ ਆ ਕਿ ਜਿਹੜੇ ਹਿਸਾਬ ਨਾਲ ਮੈਂ ਮਿਹਨਤ ਕੀਤੀ ਆ ਨਾ, ਕਿ ਪੱਕਾ ਸਿਲੈਕਟ ਹੋ ਹੀ ਜਾਊਂਗਾ।
ਮੈਂ ਤਾਂ ਕਹਿੰਦੀ ਆ ਬਾਬਾ ਗੁਰੂ ਤੁਹਾਡੀ ਸਿਲੈਕਸ਼ਨ ਹੋ ਜੇ, ਉਹਦੇ ਤੁਹਾਨੂੰ ਜਲਦੀ ਜਲਦੀ ਜੌਬ ਮਿਲ ਜੇ।
ਮਿਲ ਜੂਗੀ, ਆਪਾਂ ਦੱਸ ਕੀ ਰੱਬ ਦੇ ਮਾਂ ਮਾਰੇ ਆ ਵੀ ਆਪਣੇ ਰੱਬ ਨਾ ਸੁਣੂਗਾ? ਸੁਣੂਗਾ। ਤੂੰ ਐਵੇਂ ਫਿਕਰ ਨਾ ਕਰਿਆ ਕਰ, ਨਾਲ ਤੂੰ ਜੌਬ ਜੌਬ ਕਰਦੇ ਰਹਿੰਦੇ ਆ। ਦੱਸ ਕਿ ਜਦੋਂ ਤੂੰ ਮੈਨੂੰ ਪਸੰਦ ਕੀਤਾ ਉਦੋਂ ਮੈਂ ਜੌਬ ਲੱਗਿਆ ਹੋਇਆ ਸੀਗਾ?
ਉਦੋਂ ਤਾਂ ਨਹੀਂ ਲੱਗੇ ਸੀ, ਮੇਰੇ ਘਰ ਦੇ ਤਾਂ ਵੇਖਣਗੇ ਵੀ ਮੁੰਡਾ ਕੀ ਕਰਦਾ ਕੀ ਨਹੀਂ।
ਦੱਸ ਦੀ ਬਸ ਤੂੰ ਜਿਹੜਾ ਕੁਛ ਕਰਦਾਗਾ।
ਆਹੋ ਵਿਹਲੇ ਰਹਿੰਦੇ, ਐ ਕਹਿ ਦੂੰਗੀ ਮੁੰਡਾ ਤਾਂ ਵਿਹਲਾ ਰਹਿੰਦਾ, ਮੁੜ ਕੇ ਵਿਆਹ ਚੱਕ ਕੇ ਹੋਰ ਕਿਤੇ ਕਰ ਦੇਣਗੇ।
ਉਹ ਯਾਰ ਐਂ ਕਿਵੇਂ ਕਰ ਦੇਣਗੇ ਜਦੋਂ ਮੈਂ ਮਿਹਨਤ ਕਰੀ ਜਾਂਦਾ ਗਾ। ਪ੍ਰਾਈਵੇਟ ਤਾਂ ਮੈਂ ਅੱਜ ਲੱਗ ਜਾਵਾਂ ਭਾਵੇਂ ਕਿਤੇ ਮਰਜ਼ੀ ਜਾ ਕੇ।
ਲਾਡੀ, ਘਰਦਿਆਂ ਨੇ ਸਾਫ਼-ਸਾਫ਼ ਕਿਹਾ ਹੋਇਆ ਮੈਨੂੰ, ਜੇ ਮੁੰਡਾ ਕੋਈ ਜੌਬ ਕਰਦਾ ਹੋਊਗਾ, ਕਿਤੇ ਲੱਗਿਆ ਹੋਊਗਾ, ਫੇਰ ਹੀ ਵਿਆਹ ਕਰਾਂਗੇ ਅਸੀਂ, ਐਵੇਂ ਨਹੀਂ ਕਰਦੇ, ਨਾ ਖੇਤੀ ਵਾਲੇ ਨਾਲ ਕਰਦੇ, ਨਾ ਵਿਹਲੇ ਨਾਲ ਤਾਂ ਕਿੱਥੋਂ ਕਰ ਦੇਣਗੇ।
ਹੂੰ। ਫਿਰ ਤੂੰ ਮੈਨੂੰ ਐਂ ਦੱਸ, ਪ੍ਰਾਈਵੇਟ ਲੱਗ ਜਾ ਜਿੰਨਾ ਚਿਰ ਸਰਕਾਰੀ ਨੌਕਰੀ ਨਹੀਂ ਮਿਲਦੀ, ਸਰ ਪ੍ਰਾਈਵੇਟ ਨਾਲ ਤਾਂ ਕਰ ਹੀ ਦੇਣਗੇ।
ਹਾਂ, ਉਹਨਾਂ ਟਾਈਮ ਪ੍ਰਾਈਵੇਟ ਤਾਂ ਕਰੋ, ਸਰਕਾਰੀ ਨੌਕਰੀ ਬਾਅਦ ਚ ਵੇਖ ਲਾਂਗੇ। ਮੈਂ ਕਹਿਣ ਜੋਗੀ ਤਾਂ ਹੋ ਜੂੰ ਘਰੇ।
ਹਾਂ ਫਿਰ ਮੈਂ ਤੈਨੂੰ ਤਾਂ ਹੀ ਤੈਨੂੰ ਮੈਂ ਕਹਿਣਾ ਗਾ। ਫਿਰ ਉਹ ਮੈਂ ਸਕੂਲ ਵਿੱਚ ਦੇਖਿਆ ਗਾ, ਉੱਥੇ ਜਾ ਕੇ ਮੈਂ ਫਿਰ ਟੀਚਰ ਲੱਗ ਗਿਆ ਨਾ, ਹੋਰ ਤਾਂ ਕੀ ਹੈ।
ਹੂੰ। ਠੀਕ ਹੈ, ਫਿਰ ਮੈਂ ਘਰੇ ਵੀ ਗੱਲ ਕਰਨੀ ਸੌਖੀ ਹੋ ਜੂਗੀ ਮੈਨੂੰ, ਉਹਨਾਂ ਨੂੰ ਐਂ ਤਾਂ ਕਹਿ ਦੂੰਗੀ ਟੀਚਰ ਲੱਗਿਆ ਮੁੰਡਾ।
ਹੈਂ, ਬਸ ਠੀਕ ਹੈ। ਪਰ ਮੇਰਾ ਇੱਧਰ ਕੋਈ ਸ਼ੌਂਕ ਸ਼ੌਂਕ ਹੈ ਨਹੀਂਗਾ ਜਵਾਕ ਪੜ੍ਹਾਉਣ ਦਾ। ਮੇਰਾ ਤਾਂ ਸ਼ੌਂਕ ਆਹੀ ਹੈ ਕਿ ਮੈਂ ਸਰਕਾਰੀ ਨੌਕਰੀ ਫੌਜ 'ਚ ਭਰਤੀ ਹੋਵਾਂ ਯਾਰ।
ਭਰਤੀ ਵੀ ਹੋ ਜਾਓਗੇ।
ਹੂੰ।
ਠੀਕ ਹੈ ਨਾ, ਉਧਰ ਵੀ ਦੇਖ ਲਿਓ, ਟਰਾਈ ਕਰੀ ਜਾਈਓ, ਟਰਾਇਲ ਹੈ ਜਿਹੜੇ ਜੋ ਵੀ ਪੇਪਰ ਆ ਆਪਦੇ ਦੇਈ ਜਾਈਓ।
ਕੋਈ ਗੱਲ ਨਹੀਂ, ਪੇਪਰ ਤਾਂ ਮੈਂ ਦੇ ਹੀ ਜਾਊਂਗਾ। ਬਸ ਦੇਖਦੇ ਹਾਂ ਫਿਰ ਕੱਲ੍ਹ ਘੇਰਾ ਮੈਨੂੰ ਉੱਧਰ ਜਾ ਆਉਂਦੇ, ਟਰਾਇਲ ਦੇ ਆਉਂਦੇ, ਠੀਕ ਹੈ।
ਠੀਕ ਹੈ।
ਫਿਰ ਦੇਖਦੇ ਹਾਂ ਉੱਧਰ ਮੈਂ ਫੋਨ ਕਰ ਦੂੰਗਾ ਮਾਸਟਰ ਨੂੰ, ਜੇ ਉਹਨਾਂ ਨੇ ਕਿਹਾ ਵੀ ਆ ਕੇ ਇੱਧਰ ਦੇ ਜਾਓ ਇੱਕ ਵਾਰੀ, ਮਤਲਬ ਕਿ ਉਹ ਯਾਰ ਕੀ ਹੁੰਦਾ ਉਹ ਡਾਕੂਮੈਂਟ ਜੇ ਡਾਕੂਮੈਂਟ ਫਿਰ ਮੈਂ ਉੱਥੇ ਫੜਾ ਆਊਂਗਾ।
ਹਾਂਜੀ, ਫੜਾਇਆ ਹੀ ਉਹ ਤੇ ਫਿਰ ਮੈਨੂੰ ਦੱਸਿਓ। ਮੈਂ ਤਾਂ ਇਹ ਕਹਿੰਦੀ ਨੌਕਰੀ ਮਿਲ ਜੇ ਤੁਹਾਨੂੰ, ਫਿਰ ਮੈਂ ਘਰੇ ਗੱਲ ਕਰਨ ਜੋਗੀ ਹੋ ਜਾਊਂਗੀ, ਨਾਲ ਨਾਲ ਹੀ ਗੱਲ ਕਰ ਲਊ ਫਿਰ ਤਾਂ ਮੈਂ ਆਪਣੇ ਵਿਆਹ ਦੀ।
ਮੇਰੀ ਗੱਲ ਸੁਣ, ਤੂੰ ਗੱਲ ਕਰ ਲਾ, ਸਿੱਧੀ ਜੀ ਗੱਲ ਹੈ। ਪ੍ਰਾਈਵੇਟ ਨੌਕਰੀ ਤਾਂ ਮੈਨੂੰ ਵੀਹ ਆਫਰ ਆ ਗਏ, ਠੀਕ ਹੈ, ਉੱਥੇ ਨਾ ਤਾਂ ਕਿਤੇ ਹੋਰ ਸਹੀ ਮਿਲ ਹੀ ਜਾਊਗੀ।
ਠੀਕ ਹੈ, ਲੈ ਫਿਰ ਮੈਂ ਅੱਜ ਹੀ ਕਰ ਲੈਣੀ ਘਰੇ ਜਾ ਕੇ ਗੱਲ।
ਹਾਂ ਚੱਲ ਫਿਰ ਚੱਲੀਏ।
ਅੱਜ।
ਆ ਜਾ।
ਪੁੱਤ ਉੱਠ ਖੜਦਾ, ਜਾਇਆ ਹੁੰਦਾ ਬਾਹਰ ਅੰਦਰ ਕਿਤੇ।
ਉਹ ਬਾਹਰ ਅੰਦਰ ਕਿੱਥੇ ਜਾਇਆ ਬਾਬਾ?
ਖੇਤ ਵਗ ਜਾਂਦਾ ਪੁੱਤ।
ਉਹ ਬਸ ਗਰਮੀ ਵਾਲੀ, ਮੈਂ ਤਾਂ ਅੰਦਰ ਹੀ ਠੀਕ ਆ।
ਹੁਣ ਫਿਰ ਅਮ, ਉਹਨਾਂ ਨੇ ਆਪਣੇ ਝੱਜੀਆਂ ਲੁੱਜੀਆਂ ਕੋਲੇ ਵਗ ਜਾਂਦਾ ਤੂੰ ਤੇ ਜਹਰਾ ਕੋਲੇ ਮੈਨੂੰ ਝੱਟ ਚਿੱਤ ਹੋਰ ਹੋ ਜਾਂਦਾ ਗਾ।
ਭੇਜੀ ਕੋਲੇ ਕਿੱਥੇ ਵਗ ਜਾ? ਭੇਜੇ ਤਾਂ ਗਿਆ ਹੋਇਆ ਆਪਦੇ ਸਹੁਰੀ, ਤੇ ਉਹ ਬਿੰਦਰ ਹਜੇ ਆਇਆ ਨਹੀਂ, ਪਤਾ ਨਹੀਂ ਕਿੱਥੇ ਹੈਗਾ।
ਚੱਲ ਇੱਥੇ ਸੱਥ ਚ ਵਗ ਜਾਂਦਾ ਮੈਨੂੰ ਝੱਟ ਪੁੱਤ, ਖੜਾ ਹੋ ਤੂੰ, ਆ ਬਾਈ ਥੋੜਾ ਡੰਗ ਰਹਿੰਦਾ ਗਾ ਤੂੰ ਤਾਂ।
ਹਲੋ। ਆਲੋ ਪਾਣੀ ਪੀ ਲਓ।
ਆਏ ਤਾਂ ਤੂੰ ਦਲਿੱਦਰ ਸਿੱਟ ਕੇ ਪੈ ਗਿਆ ਭਾਈ ਅੰਦਰ।
ਉਹੀ ਤਾਂ ਗੱਲ ਕਰਦੀ ਆ।
ਐਡਾ ਕੀ ਕਹਾ ਪਹਾੜ ਡਿੱਗ ਪਿਆ ਵੀ ਤੂੰ ਮੰਜਾ ਬਦਲ ਲਿਆ।
ਉਹ ਮੈਂ ਤਾਂ ਉਹ ਪੈ ਗਿਆ ਅੰਦਰ ਆ ਕੇ, ਮੈਂ ਬਾਹਰ ਮੇਰਾ ਜੀ ਨਹੀਂ ਲੱਗਿਆ, ਮੈਂ ਕਿਹਾ ਇੱਥੇ ਇਧਰਲੇ ਘਰ ਦੇ ਚ ਮਨ ਜਿਹਾ ਵੀ ਨਹੀਂ ਲੱਗਦਾ ਇੱਕਦਮ।
ਨਹੀਂ ਜੀ ਨਹੀਂ ਲੱਗਦਾ ਪੁੱਤ, ਮੇਰਾ ਵੀ ਘੱਟ ਜੀ ਲੱਗਦਾ ਹਜੇ ਇੱਧਰ। ਉਹ ਆਇਆ ਉਧਰੋਂ ਆਪਾਂ ਬਦਕਾ ਕੇ ਗੰਦ ਚੋਂ ਨਿਕਲਿਆ ਏ।
ਉਹੀ ਤਾਂ ਹੈ। ਨਾਲੇ ਬਾਈ ਮੈਂ ਤੈਨੂੰ ਗੱਲ ਦੱਸਦੀ ਆ ਵੀ ਜਿਹੜਾ ਕੁਝ ਹੋ ਗਿਆ ਨਾ ਉਹਦਾ ਫਿਕਰ ਨਾ ਕਰ। ਉਹਦਾ ਕਹਿੰਦੇ ਹੁੰਦੇ ਜਿਵੇਂ ਕਿਸਮਤ 'ਚ ਲਿਖਿਆ ਉਹ ਵੀ ਹੋਣਾ, ਬੰਦਾ ਕੋਈ ਜਾਣ ਬੁੱਝ ਕੇ ਗਲਤੀ ਨਹੀਂ ਕਰਦਾ।
ਉਹੀ ਤਾਂ ਗੱਲ ਆ ਪੁੱਤ, ਫਿਰ ਅਸੀਂ ਤੈਨੂੰ ਸਮਝਾਈ ਜਾਂਦੇ ਆ।
ਹੈ ਵੀ ਉਹ ਗੱਲਾਂ ਦਾ ਫਿਕਰ ਨਾ ਕਰੀ ਜਾ ਤੂੰ, ਬਸ ਗਈ ਕਮਾਈ ਗੱਲ ਉਹਦਾ ਹੁਣ।
ਜੇ ਤੂੰ ਮਾਰ ਨਹੀਂ ਬੈਠਾ ਸੀ ਚੱਜ ਨਾਲ ਤਾਂ ਮਾਰਦਾ ਫਿਰ।
ਉਹੀ ਤਾਂ ਗੱਲ ਹੈ ਬੇਬੇ, ਹੁਣ ਨਾ ਵੀ ਹੋ ਗਿਆ ਅਗੇ ਮਾਰਿਆ ਸਿਰ 'ਚ ਤੇ ਅਗਲਾ ਫਿਰਦਾ ਵੀ ਮੌਜ ਨਾਲ ਹੋਊਗਾ।
ਹਾਂ, ਤਾਂ ਹੀ ਤਾਂ ਕਹਿੰਦੀ ਆ।
ਗੱਲ ਭਲਾ
ਹਾਂ, ਨਾਲੇ ਆਖੇ ਕਹਿੰਦੇ ਇਹਨਾਂ ਦੇ ਪਸੰਦ ਹੋਏ ਇਹਦੇ ਭਰਾ ਆਏ ਨੇ, ਇਹਦੀ ਮਾਂ ਬਾਪ ਕੀ ਕੀ ਗੱਲਾਂ ਕਰਦੀ ਹੈਗੀ।
ਲੈ ਬੇਬੇ, ਤੁਸੀਂ ਕਹਿੰਦੇ ਨੂੰ ਮਾਰਨਾ ਸੀਗਾ, ਜੇ ਚੱਜ ਨਾਲ ਮਾਰ ਦਿੰਦਾ ਸਾਰੀ ਉਮਰ ਜੇਲ੍ਹ 'ਚ ਬੈਠਾ ਰਹਿੰਦਾ ਤੇ ਜਵਾਕਾਂ ਦਾ ਕੀ ਬਣਦਾ ਮੇਰੇ ਦਾ?
ਛੱਤਾਂ ਥੱਲੇ ਲੱਗ ਗਈ। ਕੋਈ ਨੀ।
ਜਵਾਕਾਂ ਨੇ ਤੇਰੇ ਭਰਾ ਬਣਾ ਜਾਂਦੇ ਆ ਕੇ, ਹੂੰ, ਤੇਰੇ ਪੇਕੇ ਬਣਾਉਂਦੇ ਆ ਕੇ ਸਾਰਾ ਕੁਝ। ਮੈਨੂੰ ਤਾਂ ਲੋੜ ਹੀ ਨਹੀਂ ਕੁਝ ਬਣਾਉਣ ਦੀ, ਮੈਂ ਤਾਂ ਸੋਚਦਾ ਨਹੀਂ ਉਹਨਾਂ ਬਾਰੇ ਕੁਝ।
ਇਹਨੂੰ ਆਏ ਨਹੀਂ ਆਉਂਦਾ ਵੀ ਮੈਨੂੰ ਤਾਂ ਮੈਨੂੰ ਖਾਣ ਨੂੰ ਇੱਥੋਂ ਹੀ ਹੈ ਵੀ ਪੇਕਿਆਂ ਨੂੰ ਮੈਂ ਕਿੰਨਾ ਸੁਨੇਹੇ ਨਾਲ ਸੱਦ ਲਾ, ਅਗਲਾ ਮੈਨੂੰ
ਇਹ ਇੱਥੋਂ ਹੀ ਮਿਲੂ।
ਸਾਰਾ ਦਿਨ ਪੇਕਿਆਂ ਪੇਕਿਆਂ ਬਾਰੇ, ਸਾਰਾ ਦਿਨ ਮੇਰੇ ਪੇਕੇ ਮੇਰੇ ਪੇਕੇ, ਪੇਕਿਆਂ ਕੋਲ ਜਾ ਕੇ ਬਹਿ ਜੇ ਫਿਰ।
ਤਾਂ ਵਗ ਜਾਂਦਾ। ਜੇ ਤੇਰੇ ਭਰਾਵਾਂ ਨੂੰ ਇੰਨਾ ਹੀ ਤਾਂ ਲਾਇਆ ਤੈਨੂੰ ਚਾਰ ਦਿਨ ਨਾ ਕਦੇ ਲੈਤਾ ਉਹਨਾਂ ਨੇ ਵੀ ਭਾਈ ਮਿਲਿਆ ਆ ਜਾ ਤੂੰ, ਕੋਈ ਲੀੜਾ ਜੋੜਾ ਦਿੱਤਾ ਬਣਾ ਕੇ, ਸਾਡਾ ਹੀ ਘਰ ਕੰਮ ਆਉਂਦਾ ਹੈ।
ਹਾਂ,
ਲੈ ਭੈਣੇ, ਮੈਂ ਆਪ ਹੀ ਨਹੀਂ ਜਾਣੀ ਜਾਂਦੀ ਗੀ, ਉਹ ਤਾਂ ਬਥੇਰਾ ਮੈਨੂੰ ਕਹਿੰਦੇ ਵੀ ਆ ਜਾ ਮਿਲ ਜਾ ਆ ਕੇ।
ਕਹਿੰਦੇ ਆ ਨਾ ਸਾਨੂੰ ਤਾਂ ਕਦੇ ਉਹਨਾਂ ਨੇ ਪੁੱਛਿਆ ਨੀ ਭਾਈ ਚਾਰ ਦਿਨ ਅਸੀਂ ਅੱਜ ਕਬੀਲਦਾਰੀ ਹਾਂ।
ਮੈਨੂੰ ਤਾਂ ਉਹਨੇ ਇੱਕ ਵਾਰੀ ਨਹੀਂ ਕਿਹਾ ਗਾ ਵੀ ਤੂੰ ਪ੍ਰਾਹੁਣੇ ਆ ਜਾ ਉੱਥੇ ਚਾਰ ਦਿਨ ਲਾਇਆ।
ਆ ਤੈਥੋਂ ਕੀ ਕਰਾਉਣਾ, ਇਹ ਚਾਹੀਦੀ ਉਹਨਾਂ ਨੂੰ। ਹਾਂ, ਤੈਥੋਂ ਤਾਂ ਉਹੀ ਇਹਨਾਂ ਦਾ ਆਖੇਗਾ ਕਹਿੰਦਾ ਮੂੰਹ ਕੌੜਾ ਹੋਇਆ ਪਿਆ ਵਾ।
ਬੇਬੇ ਇਹਨੂੰ ਕਿਹੜਾ ਹੋਰ ਰੋਜ਼ ਪੁੱਛਦੇ ਆ ਵੀ ਆਇਆ ਚਾਰ ਦਿਨ ਲਾ ਜਾ, ਕਦੇ ਹਾਣੀ ਸੌਣੀ ਵੀ ਨੀ ਨਾਂ ਲੈਤਾ ਇਹਦਾ।
ਕਰਾਉਣਾ ਕਿਉਂ ਨਹੀਂ ਭੈਣੇ, ਜਦੋਂ ਮਾੜਾ ਜਿਹਾ ਕੋਈ ਗੱਲ ਹੁੰਦੀ ਆ ਉਦੋਂ ਹੀ ਭੱਜੇ ਤਾਂ ਆਉਂਦੇ ਆ ਵਿਚਾਰੇ ਉਹ।
ਆ ਆਉਂਦੇ ਆ ਉਹ ਜੱਜ ਲੱਗਿਆ, ਲੈ ਜਾ ਕਲਾਸ ਚੱਲਦਾ।
ਆਹੀ ਬਸ ਇਹਦੇ ਦਿਮਾਗ 'ਚ ਰਹਿੰਦਾ ਮੇਰੇ ਪੇਕੇ ਬਾਹਲਾ ਕਰਦੇ ਆ, ਕੀ ਕਰਦੇ ਆ ਸਾਡਾ।
ਪਤਾ ਨਹੀਂ ਤੇਰੇ ਭਰਾ ਇਹਦੇ ਕੀ ਸਾਡੇ ਤੇ ਉੱਤੇ ਥਾਣੇਦਾਰ ਲੱਗ ਗਏ।
ਹਾਂ,
ਉਹ ਫੁਕਰੇ ਜਿਹੇ ਆ ਕੇ ਬਹਿ ਜਾਂਦੇ ਆ ਕਿ ਮੈਂ ਤੂੰ ਬੁਰੇ ਲੱਗਦੇ ਜਦੋਂ ਆਉਂਦੇ ਆ ਕਿ।
ਹਾਂ,
ਮੁੰਡੇ ਤਾਂ ਵੇਖ ਕਿਵੇਂ ਚੱਕੇ ਹੁੰਦੇ ਆ।
ਹਾਂ, ਜਿਵੇਂ ਬਾਹਲੇ ਵੱਡੇ ਬੈਠੀ।
ਬੈਲੀ ਬਦਮਾਸ਼ ਬਣਦੇ ਆ ਫਿਰ, ਪ੍ਰਾਹੁਣੇ ਤੋਂ ਰੋਹ ਪਾ ਕੇ ਬਦਮਾਸ਼ ਬਣਦੇ ਆ।
ਹਾਂ,
ਬਾਈ ਮੇਰੀ ਗੱਲ ਸੁਣ, ਜ਼ਿਆਦਾ ਹੁਣ ਤੂੰ ਇਹ ਕੰਮ ਦਾ ਖਹਿੜਾ ਛੱਡ ਦੇ, ਮੇਰਾ ਇਹ ਤੇ ਫਿੱਟ ਲੈਣ ਤੇ ਲੈ ਨੂੰ ਲੋਕਾਂ ਤੋਂ।
ਬਣਦੇ ਆ।
ਅਗੇ ਮਾੜਾ ਜਿਹਾ ਬੰਦਾ ਹੁੰਦਾ ਕੋਈ ਢੇਲੇ ਦਾ ਤੇ ਵਿੱਚ ਗੱਲ ਕਹਿ ਦਿੰਦਾਗਾ ਹੈ।
ਉਹ ਗੰਦ ਤੇ ਭਰੇ ਆ ਗਏ ਜਿਹੜੇ ਤੈਨੂੰ ਕਹਿ ਕੇ ਗਏ ਸੀਗੇ। ਪਤਾ ਮੇਰੇ ਸੀਨੇ ਨੂੰ ਕਿੱਡੀ ਅੱਗ ਲੱਗੀ ਜਦੋਂ ਤੈਨੂੰ ਕਹਿੰਦੇ ਸੀ ਉਹ। ਇੱਕ ਪੁੱਤ ਮੈਂ ਬੋਲ ਨਹੀਂ ਸਕੀ, ਤੇਰੇ ਚ ਕਸੂਰ ਸੀਗਾ।
ਹੋਰ ਬੇਬੇ ਗੁੱਸਾ ਬੜਾ ਹੀ ਆਉਂਦਾ ਮੈਂ ਤਾਂ ਆਪ ਜਦੋਂ ਚੱਕ ਚੱਕ ਗੱਲਾਂ ਕਰਦੇ
ਹਾਂ
ਉਹ ਮੈਨੂੰ ਵੀ ਤਾਂ ਆਹੀ ਪਛਤਾਵਾ ਖਾਈ ਜਾਂਦਾ ਗਾ, ਮੈਨੂੰ ਵੀ ਤਾਂ ਆਹੀ ਪਛਤਾਵਾ ਖਾਈ ਜਾਂਦਾ ਵੀ ਜਦੋਂ ਤੁਸੀਂ ਸੱਦਣ ਹੀ ਲੱਗੀਆਂ ਸੀ ਤਾਂ ਤੁਸੀਂ ਤੁਸੀਂ ਕਿਸੇ ਹੋਰ ਨੂੰ ਪੁੱਛ ਲੈਂਦੇ ਗਾ, ਤੇ ਇਹ ਕੀ ਲੋੜ ਪਈ ਸੀ ਤੈਨੂੰ ਇਹਦੇ ਭਰਾਵਾਂ ਨੂੰ ਸੱਦਣ ਦੀ?
ਆ।
ਪੁੱਤ, ਮੇਰੇ ਨਾਲ ਤਾਂ ਇਹਨੇ ਗੱਲ ਹੀ ਨਹੀਂ ਕਰੀ ਵੀ ਮੈਂ ਉਹਨਾਂ ਨੂੰ ਸਾਥੀਆਂ ਨਾ ਹੋਇਆ ਨੂੰ। ਮੈਂ ਤਾਂ ਉਦੋਂ ਪਤਾ ਲੱਗਾ ਜਦੋਂ ਉਹ ਘਰੇ ਆ ਗਏ।
ਘਰੇ ਆ ਗਏ ਨਾਲੇ ਹੋਰ
ਜੇ ਕਿਹੜਾ ਕਿਸੇ ਨੂੰ ਰਾਏ ਕੇ ਕਰਦੀ ਜਾਂ ਇਹ ਕੁਛ ਵੀ ਦੱਸਦੀ, ਪੜਕ ਦੇ ਫੋਨ ਲਾ ਲੈਂਦੀ ਹੈਗੀ।
ਮਰਜ਼ੀ ਕਰਦੇ ਜਾ ਕੇ ਉਹਦੇ ਮਨਿੰਦਰ ਹੋਣਾ ਦੇ ਪੈਰੀ ਡਿੱਗ ਪਏ, ਉਹਨਾਂ ਨੂੰ ਕੀ ਲੋੜ ਪਈ ਸੀ? ਤੂੰ ਮੁੰਡਾ ਕਿਉਂ ਨਾਲ ਭੇਜਿਆ ਭਾਈ?
ਹੋਰ ਮੈਂ ਕੀ ਕਰਦੀ?
ਹਾਂ, ਕੀ ਕਰਦੀ?
ਹਾਂ, ਜਿਹੇ ਜਿਹਾ ਮੈਨੂੰ ਔੜਿਆ ਭਾਈ ਮੈਂ ਕਰਿਆ ਹੀ ਉਹ ਜਿਹਾ ਉੱਥੇ ਬਸ ਮੈਂ ਤਾਂ ਆਪ ਤੱਪੀ ਪਈ ਆ।
ਨਹੀਂ, ਜਦੋਂ ਮੇਰੀ ਗੱਲ ਸੁਣ, ਇਹਦੇ ਇਹਦੇ ਆ ਗਏ ਸੀ, ਭਰਾ ਆ ਗਏ ਸੀ ਉੱਥੇ। ਮੇਰੀ ਗੱਲ ਸੁਣ, ਤੂੰ ਜਾਂਦੀ, ਤੂੰ ਗੱਲਬਾਤ ਕਰਦੀ, ਪਹਿਲੇ ਤਾਂ ਜਾਣ ਦਾ ਹੱਕ ਨਹੀਂ ਬਣਦਾ ਸੀ। ਫਿਰ ਲਾਡੀ ਕਿਉਂ ਗਿਆ ਉਹਨਾਂ ਦੇ ਨਾਲ ਉੱਥੇ?
ਫਿਰ ਹੋਰ ਕਿਹਨੂੰ ਭੇਜ ਦੇ? ਫਿਰ ਉਹ ਕਹਿੰਦੇ ਕੱਲਾ ਤੁਹਾਡੇ ਨਾਲ ਜਾਣ ਵਾਲਾ ਹੈ ਨਹੀਂ ਕੋਈ। ਫਿਰ ਵੀ ਉਹਨਾਂ ਨੇ ਆਹੀ ਲਾਂਭਾ ਦੇਣਾ ਸੀ ਵੀ ਆਪਦੇ ਪੁੱਤ ਨੂੰ ਤਾਂ ਘਰੇ ਬਿਠਾ ਲਿਆ, ਇਹਦੀ ਮਾਂ ਨੇ ਕਹਿਣਾ ਸੀ ਮੇਰੇ ਪੁੱਤਾਂ ਨੂੰ ਤੋਰਤਾ।
ਤੋਰ ਤਾਂ ਪੁੱਤ ਇਹਦਾ ਵੀ ਹੱਕ ਬਣਦਾ ਸੀ ਜਾਣ ਦਾ, ਇਹਨਾਂ ਦੇ ਮਾਂ ਪੁੱਤਾਂ ਦਾ ਹੱਕ ਸੀਗਾ ਜਾਣ ਦਾ। ਚੱਲ ਕੋਈ ਨਹੀਂ, ਜੇ ਬਾਕੀ ਕਿਹੜਾ ਕੋਈ ਉਹਨਾਂ ਨੂੰ ਕੁਛ ਕਹਿ ਕੇ ਆਏ ਹੈਗੇ। ਚੱਲ ਜੇ ਜੇ
ਤੇ ਕਹਿ ਕੇ ਤਾਂ ਆਏ, ਮੈਂ ਨੀਵਾਂ ਤਾਂ ਕਰਤਾ ਸਾਰੇ ਸਾਹਮਣੇ।
ਚੱਲ ਕੋਈ ਨਹੀਂ, ਫਿਰ ਹੁਣ ਆਏ ਤਾਂ ਮਾੜਾ ਮੋਟਾ ਜਾਣੇ ਸੀ।
ਓਹੋ ਬਾਈ, ਆਪਣੀ ਗਲਤੀ ਸੀ, ਆਪਾਂ ਤਾਂ ਨੀਵੇਂ ਹੋਇਆ, ਤਾਂ ਹੀ ਤਾਂ ਤੈਨੂੰ ਕਹੀ ਜਾਂਦੀ ਆ ਵੀ ਜਾਂ ਤਾਂ ਤੂੰ ਬੁੜੇ ਦਾ ਜੱਬ ਨਿਬੇੜ ਦਿੰਦਾ, ਜਾਂ ਭਾਈ ਹੁਣ ਛੱਡ ਦੇ ਕਹਿਣਾ ਬਸ, ਆਪਣਾ ਕੋਈ ਉਹਨਾਂ ਨਾਲ ਮੇਲ ਮਿਲਾਪ ਨਹੀਂਗਾ, ਨਾ ਆ ਨਾ ਜਾ, ਨਾ ਕੋਈ ਗੱਲ ਛੇੜਾ, ਬਸ ਸਿੱਧਾ ਆਪਦਾ ਭਾਈ।
ਐਡੀ ਗੱਲ ਕਰਾ ਕੇ ਹੁਣ ਮੈਂ ਛੱਡੂਗਾ ਖੜਾ ਖੜਾ ਤਾਂ ਕੋਈ ਛੱਡਿਆ ਨਹੀਂ ਜਾਂਦਾ।
ਫੇਰ ਹੁਣ ਕੀ ਕਰੇਗਾ?
ਦੇਖਾਂਗੇ ਹੁਣ ਤਾਂ ਕੀ ਕਰੂ।
ਹਾਂ, ਫੇਰ ਇਹਨਾਂ ਦੀ ਫੌਜ ਚੜ ਕੇ ਆ ਜੂਗੀ ਜੇ ਕੋਈ ਹੋਰ ਗਲਤੀ ਕਰਤੀ ਤਿੰਨਾਂ ਮਾਂ ਪੁੱਤਾਂ ਦੀ।
ਮੂੰਹ ਭਾਰ ਸੀ ਤਾਂ ਅੱਗੇ ਨੂੰ ਉਤਰਦੀ ਗਈ ਆਪਣੀ। ਲੋਕਾਂ ਦਾ ਆਖੇ ਕਹਿੰਦਾ ਇੱਥੇ ਚਾਰ ਦੀ ਮੂੰਹ ਫੜ ਜਾਂਦੀਆਂ, ਮੈਂ ਤਾਂ ਕ- ਵਿੱਚ ਖੜਨ ਨੂੰ ਜੀ ਨਹੀਂ ਕਰਦਾਗਾ।
ਹੂੰ।
ਮੈਂ ਤਾਂ ਜਦੋਂ ਦੋ ਖੱਟੀਆਂ ਹੋ ਜਾਂਦੀਆਂ ਮੈਂ ਤਾਂ ਰਿਸ਼ਤੇ ਜਾਂਦੀ ਆ ਵੀ ਕੋਈ ਮੇਰੇ ਪੁੱਤ ਦੀ ਨਾ ਗੱਲ ਛੇੜ ਦੇ।
ਬੇਬੇ ਜਾਣ ਜਾਣ ਛੇੜਦੇ ਆ ਤਾਂ ਗੱਲਾਂ ਉਹੀ ਐ।
ਹਾਂ, ਤਾਂ ਹੀ ਤਾਂ ਕਹਿੰਦੇ ਆ।
ਹਾਂ, ਆਹ ਜਦੋਂ ਮੈਂ ਆਉਂਦੀ ਆ ਉਦੋਂ ਮੈਨੂੰ ਲੱਗ ਜਾਂਦੀਆਂ ਗੀਆਂ ਵੀ ਥੋੜੇ ਚਿਰ ਤੋਂ ਆ ਜਾਂਦੀ ਐ ਵੀ ਭਲਾ ਕੀ ਬੜਕਾ ਤੜਕਾ ਲੱਗੇ, ਕੀ ਗੱਲਾਂ ਕਰਦੇ ਆ।
ਤੇ ਹੋਰ ਬਾਰਾਂ ਚੋਂ ਵੀ ਹੋ ਜਾਂਦੀਆਂ।
ਤੇ ਕਿਉਂ ਭੈਣ ਆਵੇ ਨੇ ਕਿ ਮੇਰੇ ਭਰਾ ਦਾ ਕਹਿੰਦਾ ਮੈਂ ਆਉਣਾ ਨਹੀਂ ਕਰ।
ਹਾਂ, ਉਹ ਤੇਰੀ ਮਾਰੀ ਭੱਜੀ ਆਉਂਦੀ ਆ, ਹੋਰ ਕੀ ਹੈ ਫਿਰ ਹੁਣ ਆਪਦਾ ਛੱਡ ਕੇ।
ਹੈਲੋ। ਆਏ ਪੁੱਤ ਹੁਣ ਤੀਵੀਆਂ ਤਾਂ ਨਾ ਗੱਲ ਤੇ ਹੀ ਖੜੀ ਹੈ ਕਿ ਚਾਰ ਕੋਠੇ ਖੜ ਜਾਂਦੀਆਂ, ਚਾਰ ਕੋਠੇ ਖੜ ਜਾਂਦੀਆਂ।
ਹਾਂ,
ਆਖੀ ਕਹਿੰਦਾ ਆਪ ਸਿਰ ਸਿਰ ਨੀਵਾਂ ਕਰਕੇ ਲੰਘ ਜਾਈਦਾ।
ਨਾਲੇ ਤੂੰ ਵੀ ਨਾ ਘਰੇ ਰਿਹਾ ਕਰ, ਆ ਇਹਨੂੰ ਸਿਖਾ ਦੇਣਗੀਆਂ, ਇਹ ਤਾਂ ਮਾੜੇ ਦਾ ਮਗਰ ਲੱਗ ਜੂ ਤੀਵੀਆਂ ਦੇ।
ਇਹ ਤਾਂ ਨਾਲੇ ਆਪਣੀ ਗੱਲ ਤਾਂ ਉਹ ਨਹੀਂ ਸੁਣਦੀ, ਐ ਬਗਾਨਿਆਂ ਦੀ ਸੁਣੂਗੀ ਇਹ।
ਹਾਂ,
ਹਾਂ, ਆਹ ਤਾਂ ਆਪਾਂ ਨੂੰ ਪਤਾ ਹੀ ਆ।
ਆ ਰਹਿੰਦੀ ਖੁੰਦੀ ਆ ਬਹਿ ਗਈ ਸਿਰ ਤੇ ਆ ਕੇ, ਮਾਂ ਮਸਾਂ ਕੱਢੀ ਸੀਗੀ, ਬਹਾਨਾ ਮਿਲ ਗਿਆ।
ਹਾਂ, ਦੁਬਾਰਾ ਫੇਰ ਆ ਕੇ ਇੱਥੇ ਪਤਾ ਨਹੀਂ ਕੀ ਗੱਲਾਂ ਬਾਤਾਂ ਕਰਦੀ।
ਹਮ।
ਸਾਰਾ ਦਿਨ ਮਾਵਾਂ ਧੀਆਂ ਨਾਲ ਤਾਂ ਗੱਲਾਂ ਹੀ ਨਹੀਂ ਨਿਬੜਦੀਆਂ, ਪਤਾ ਨੀ ਕੀ ਤਾਂ ਹੀ ਗੱਲਾਂ ਕਰਦੀਆਂ ਕੀ ਨਾ। ਜਦੋਂ ਕਿਤੇ ਮਾੜਾ ਜਿਹਾ ਮੈਂ ਲਵੇ ਜਾਂਦੀ ਆ, ਉਦੋਂ ਹੋਰ ਗੱਲਾਂ ਛੇੜ ਲੈਂਦੀਆਂ।
ਤੇ ਆਹੀ ਤਾਂ ਗੱਲ ਹੈ।
ਹੂੰ।
ਕਿੱਤੀਆਂ ਪੜਾਉਂਦੀ ਹੈ ਬੇਬੇ ਸਾਰਾ ਦਿਨ ਇਹਨੂੰ, ਗੱਲਾਂ ਹੋਰ ਕੀ ਛੇੜਦੀ ਆ।
ਤਾਂ ਹੀ ਤਾਂ ਕਹਿੰਦੇ ਆ।
ਹਾਂ।
ਚਾਹ ਦੀ ਘੁੱਟ ਪਾ ਦਾਂ।
ਇਹ ਫੜਾ।
ਫੜਾਇਆ ਹੀ ਪਾਣੀ?
ਹਾਂ, ਫੜਾਈ।
ਕੀ ਗੱਲਾਂ ਕਰੀ ਜਾਂਦੇ ਨੇ ਮਾਂ ਪੁੱਤ?
ਲੈ ਮੰਮੀ, ਮੈਨੂੰ ਕੀ ਪਤਾ ਕੀ ਗੱਲਾਂ ਕਰੀ ਜਾਂਦੇ ਨੇ ਮਾਂ ਪੁੱਤ, ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਨੇ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ।
ਤੈਨੂੰ ਪੰਜਾਹ ਵਾਰਾ ਕਿਹਾ ਕੰਨਾਂ ਚੋਂ ਮੈਲ ਕੱਢ ਲਿਆ ਕਰ, ਸੁਣ ਲਿਆ ਕਰ ਕੋਈ ਗੱਲ।
ਲੈ ਮਾਂ, ਮੈਂ ਕੀ ਕਰਾਂ, ਮੈਂ ਕੀ ਸੁਣ ਕੇ ਕਰੂੰਗੀ? ਉਹ ਖੜਨ ਤਾਂ ਦਿੰਦੇ ਨੇ ਦੋ ਮਿੰਟ ਕੋਲ।
ਲੈ ਆ ਕੇ ਦੋ ਮਿੰਟ ਕੋਲੇ ਨਹੀਂ ਖੜਨ ਦਿੰਦੇ, ਕਿਉਂ? ਤੇਰਾ ਹੱਕ ਹੈ ਨਹੀਂ? ਕੋਲੇ ਬਹਿ ਜਾ। ਕੀਤੋਂ ਕੀ ਖਿਚੜੀ ਪਕਾਈ ਜਾਂਦੇ ਮਾਂ ਪੁੱਤ?
ਮਾਂ, ਤੈਨੂੰ ਪਤਾ ਹੈ ਜੇ ਮੈਂ ਉੱਥੇ ਕੋਲ ਖੜਦੀ ਆ ਫਿਰ ਮਿੰਟ 'ਚ ਹੀ ਗੱਲ ਵਧਾ ਲੈਂਦੇ ਆ। ਮੇਰੇ ਤੇ ਤਾਂ ਨਾਲੇ ਊਈਂ ਕ੍ਰੋਧਿਤ ਰਹਿੰਦਾ ਉਹ।
ਵਧਾਈ ਜਾਣ ਦੇ, ਕ੍ਰੋਧ ਕਰਦਾ ਨਾ ਕਰੀ ਜਾਵੇ, ਤੂੰ ਗੱਲਾਂ ਸੁਣਿਆ ਕਰ। ਜਿੰਨੀ ਤੈਨੂੰ ਗੱਲ ਕਹੀ ਹੈ ਨਾ ਉਨੀ ਕਰਿਆ ਕਰ।
ਮੰਮੀ, ਮੈਂ ਕੀ ਕਰਾਂ, ਕੀ ਗੱਲਾਂ ਸੁਣਾ ਉਹਨਾਂ ਦੀਆਂ, ਤੈਨੂੰ ਪਤਾ ਤਾਂ ਹੈਗਾ। ਉਹ ਜੇ ਮੈਂ ਮਾੜੀ ਜਿਹੀ ਗੱਲ ਕਰਦੀ ਹਾਂ ਤਾਂ ਕੁੱਟਣ ਲੱਗ ਜਾਂਦਾ ਹੈਗਾ।
ਐਂ ਕਿਵੇਂ ਕੁੱਟੂਗਾ? ਤੈਨੂੰ ਜਿੰਨੀ ਗੱਲ ਕਹੀ ਹੈ ਨਾ, ਓਨੀ ਕਰਿਆ ਕਰ। ਜੇ ਚੁਸਤ ਚਲਾਕ ਬਣ ਕੇ ਰਹੇਂਗੀ, ਫੇਰ ਹੀ ਇਸ ਘਰ ਵਸੇਬਾ ਆਊਗਾ।
ਲੈ, ਚੁਸਤ ਚਲਾਕ ਮੈਨੂੰ ਬਣਨ ਵੀ ਦਿੰਦੇ ਆ ਚੁਸਤ ਚਲਾਕ।
ਐਂ ਕਹਿ ਕੇ ਸਾੜਦਾ ਕਰ ਅਕੇ ਬਣਨ ਵੀ ਦਿੰਦੇ ਆ ਨਾ। ਬਣਦਾ ਸੀ ਵੱਡਾ ਬੈਲੀ, ਨਾਲੇ ਤਾਂ ਅਗਲੇ ਨੇ ਹੁੱਜਾ ਮਾਰੀਆਂ, ਨਾਲੇ ਥਾਣੇ 'ਚ ਫੜਾਇਆ। ਕੀ ਰਹੀ ਫਿਰ? ਸਾਰੇ ਪਿੰਡ 'ਚ ਥੂ ਥੂ ਹੋ ਗਈ ਇਹਦੀ।
ਚੱਲ ਹੋਈ ਜਾਂਦੇ ਮੰਮੀ, ਹੁਣ ਨਿਬੜ ਗਈ ਨਾ ਸਾਰੀ ਗੱਲ, ਕਿਉਂ ਟੈਨਸ਼ਨ ਲੈਤੀ ਹੈ ਤੂੰ?
ਅੱਛਾ, ਮੈਨੂੰ ਤੇਰੇ ਭਾਜੀ ਟੈਨਸ਼ਨ ਨਹੀਂ, ਤੇਰੀ ਟੈਨਸ਼ਨ ਮਾਰਦੀ ਆ ਮੈਨੂੰ ਚੌਵੀ ਘੰਟੇ। ਆ ਫੜ ਚਾਹ ਪੂਣੀ। ਗੱਲ ਸੁਣ ਮੇਰੀ, ਚਾਹ ਲੈ ਕੇ ਜਾ, ਨਾਲ ਤਾਂ ਚਾਹ ਫੜਾ ਦੀ, ਨਾਲੇ ਉੱਥੇ ਬੈਠ ਜੀ।
ਹੂੰ। ਨਾਲੇ ਕੀ ਪਤਾ ਮੰਮੀ, ਹੁਣ ਇੰਨਾ ਕੁਝ ਹੋਇਆ, ਕੀ ਪਤਾ ਸੁਧਰੀ ਜਾਵੇ।
ਸੁਧਰੂਗਾ ਇਹ? ਸੁਧਰਨ ਵਾਲੇ ਦਿਨ ਤਾਂ ਇਹਦੀ ਮਾਂ ਨੇ ਜੰਮਿਆ ਹੀ ਨਹੀਂ ਇਹਨੂੰ। ਸੁਧਰੂਗਾ ਇਹ?
ਇੱਥੇ ਹੀ ਵਾ। ਨਾਲੇ ਤੈਨੂੰ ਪਤਾ ਹੈ ਨਾ ਮੰਮੀ, ਉਹਨਾਂ ਉਹਨਾਂ ਦਾ ਮਾਂ ਪੁੱਤਾਂ ਦਾ ਇੱਕ ਹੈ, ਉਹ ਗੱਲ ਕਰਨ ਹੀ ਨਹੀਂ ਦਿੰਦੇ ਮੈਨੂੰ।
ਚੱਕ। ਚੱਕ ਚਾਹ ਪੂਣੀ।
ਜੇ ਮੈਂ ਕੋਈ ਗੱਲ ਕਰਦੀ ਆ, ਫਿਰ ਤੈਨੂੰ ਪਤਾ ਭੱਜ ਭੱਜ ਪੈਂਦੇ ਆ।
ਨਹੀਂ ਪਈ ਜਾਣ ਦੇ ਭੱਜ ਭੱਜ, ਅੱਜ ਨਵਾਂ ਪੈਂਦੇ ਤੈਨੂੰ ਭੱਜ ਭੱਜ ਇਹ।
ਜੇ ਮਾਂ ਹੀ ਮੇਰੇ ਵੱਲ ਦੀ ਹੋਵੇ, ਫਿਰ ਮੈਨੂੰ ਕੋਈ ਡਿੱਕਾ ਨਹੀਂਗਾ। ਉਹ ਵੀ ਨਹੀਂ ਹੈਗੀ, ਉਹ ਤਾਂ ਆਪਦੇ ਪੁੱਤ ਦੀ ਉਹ ਮੇਰ ਕਰਾਉਂਦੀ ਰਹਿੰਦੀ ਹੈ।
ਚਾਹ ਚੱਕ ਤੂੰ ਇੱਥੋਂ ਫੜੀ, ਹੱਥ ਨਾ ਮੱਚ ਜੇ। ਚਾਹ ਫੜਾਇਆ, ਉੱਥੇ ਬੈਠ ਜੀ, ਉੱਲੂਆਂ ਵਾਂਗੂ ਝਾਕਦੀ ਰਹਿਣੀ ਐ।
ਲੈ, ਜੇ ਤੈਨੂੰ ਐ ਤੂੰ ਹੀ ਭੱਗ ਜਾਵਾਂ, ਮੈਨੂੰ ਤਾਂ ਉਹ ਖੜਨ ਨਹੀਂ ਦਿੰਦੇ ਕੋਲ।
ਅੱਛਾ, ਮੈਂ ਜਾ ਕੇ ਉਹਨਾਂ ਦੇ ਵਿੱਚ ਬੈਠਾ ਹੈਂ, ਤੂੰ ਨਾ ਕੋਈ ਗੱਲ ਸੁਣੀ।
ਚੱਲ ਠੀਕ ਹੈ ਮੰਮੀ, ਜਾਨੀ ਆ।
ਕੁੱਡਰ ਕਿਸੇ ਥਾਂ ਦੀ ਲੈ ਲਿਆ ਕੁੜੀ ਨੇ ਤਾਂ ਮੈਨੂੰ ਹੈ। ਇੰਨਾ ਸਮਝਾ ਸਮਝਾ ਤੋਰਦੀ ਆ ਮੈਂ ਵੀ ਭਾਈ ਆਹ ਗੱਲ ਆਏ ਨਹੀਂ, ਤੂੰ ਐਂ ਕਰਨੀ ਐ, ਹੈ ਫੇਰ ਵੀ ਇਹਦੇ ਤਾਂ ਕੋਈ ਅਸਰ ਹੀ ਨਹੀਂ ਹੁੰਦਾ। ਇਹ ਤਾਂ ਮੈਨੂੰ ਕਰਨੇ ਪੈਣਗੇ ਸਿੱਧੇ।
ਕਾਹਦੀਆਂ ਗੱਲਾਂ ਕਰਦੀ ਆ ਬੇਬੇ? ਸਾਰਾ ਦਿਨ ਉਹਦੇ ਕੰਨਾਂ 'ਚ ਫੂਕਾਂ ਮਾਰਦੀ ਰਹਿੰਦੀ ਆ, ਭਿੱਤੀਆਂ ਬਣਾਉਣ ਤੇ ਲੱਤ ਬੰਨ ਛੱਡਿਆ ਇਹਨੇ ਤਾਂ।
ਪਤਾ ਇੱਧਰ ਫੜਾ ਚਾਹ ਪਹਿਲਾਂ ਤੂੰ।
ਕੋਈ ਨਾ ਬੇਬੇ, ਪੜ੍ਹ ਲਓ।
ਤੂੰ ਫੜ ਲੈ ਬੇਬੇ, ਆਹ ਕੱਪ ਨਾਲੇ ਬਾਈ ਨੂੰ ਫੜਾ ਦੇ, ਮੈਂ ਨੀ ਪੀਂਦੀ ਹਜੇ। ਨਾ ਆਪਣੇ ਥਾਲ ਵੀ ਹੈਗੇ, ਥਾਲਾਂ 'ਚ ਧਰ ਲਿਆਉਂਦੀ।
ਤੇ ਨਾਲੇ ਤੂੰ ਉਹ ਭਾਈ ਨੂੰ ਦੇ ਕਾਹਤੋਂ ਨਾ ਚਾਹ ਲਿਆ ਕੇ ਦਿੱਤੀ? ਦੋ ਕੱਪ ਲਈ ਆਉਣੀ ਆ।
ਚੱਲ ਕੋਈ ਨੀ, ਬਾਈ ਨੂੰ ਪੀ ਲੈਣ ਦੇ ਪਹਿਲਾਂ, ਜਾਂ ਫੜਾ ਦੇ।
ਮਾੜਾ ਮੋਟਾ ਦਿਮਾਗ ਰੱਖਿਆ ਕਰ ਜਦੋਂ ਚੀਜ਼ ਲੈ ਕੇ ਆਉਣੀ ਹੁੰਦੀ ਆ, ਜਮੀ ਖਾਤੇ ਚੋਂ ਕੱਢ ਰੱਖੀ ਆ ਗੱਲ।
ਸੱਤ ਮਾੜੀ ਮੋਟੀ ਦਾ ਧਿਆਨ ਹੋਣਾ ਚਾਹੀਦਾ ਤੇਰਾ ਇੱਥੇ। ਫਿਰ ਚਾਹ ਬਣਾਉਣ ਲੱਗੇ ਤਾਂ ਥਾਲ 'ਚ ਤਿੰਨ ਗਲਾਸ ਧਰ ਲਿਆ, ਚੌਥਾ ਆਪਦਾ ਧਰ ਲਿਆ।
ਹਾਂ, ਸਹੀ ਗੱਲ ਹੈ।
ਇਹ ਚੁਗਲੀਆਂ ਕਰ ਲੈਣ ਆਪਣੇ ਘਰ ਦੀਆਂ ਮਾਵਾਂ ਤੇ ਕੋਹ ਥੋੜੀਆਂ ਗਾ, ਇਹ ਕੰਮਾਂ 'ਚ ਸੁਰਤ ਹੈ ਨਹੀਂ ਇਹਦੀ।
ਉਹ ਬਸ ਬੇਬੇ, ਮੈਨੂੰ ਨਾ ਭੜਕਾਓ, ਫਿਰ ਮੈਨੂੰ ਫਿਰ ਗੁੱਸਾ ਚੜਦਾ ਇਹਦੇ ਤੇ।
ਨਾ ਤੇਰੀ ਮਾਂ ਭਾਈ ਕਹਿ ਕੇ ਦਿਨ ਰਹੂਗੀ।
ਕਿਵੇਂ ਭੈਣੇ?
ਮੈਂ ਐਂ ਪੁੱਛਦੀ ਸੀ, ਮੈਂ ਕਿਹਾ ਜੇ ਭਾਈ ਉਹ ਰਹੂਗੀ ਤਾਂ ਮੈਂ ਵਗ ਜਾਂਦੀ ਆ। ਹੁਣ ਮੇਰੇ ਮੇਰੀ ਗੱਲ ਸੁਣ, ਮੇਰੇ ਭਰਾ ਦਾ ਵੀ ਖਰਚ ਹੁੰਦਾ ਭਾਈ, ਜਦੋਂ ਤੇ ਦੋ ਤਿੰਨ ਤੇਰੇ ਰਿਸ਼ਤੇਦਾਰ ਬੈਠੇ ਰਹਿੰਦੇ ਆ, ਕੋਈ ਹੋਰ ਪਾਸੇ ਤੋਂ ਸਾਨੂੰ ਕਮਾਈ ਆਉਂਦੀ ਨਹੀਂ। ਤੈਨੂੰ ਪਤਾ ਸਬਜ਼ੀ ਵੀ ਸੌ ਰੁਪਏ ਕਿਲੋ ਹੋਈ ਪਈ ਆ।
ਹਾਂ,
ਕੋਈ ਨਾ ਭੈਣੇ, ਮੈਂ ਕਹਿ ਦੂੰਗੀ ਉਹਨਾਂ ਨੂੰ, ਪਰ ਉਹਨਾਂ ਨੇ ਤਾਂ ਦੋ ਮਹੀਨੇ ਕਿਹਾ ਸੀ ਵੀ ਮੈਂ ਰਹੂੰਗੀ।
ਚੱਲ ਕੋਈ ਨਹੀਂ, ਫਿਰ ਦੋ ਮਹੀਨੇ ਰਹਿ ਲੈਂਦੇ ਉਹਨੂੰ ਬੇਬੇ, ਫਿਰ ਮੈਂ ਵਗ ਜੂੰਗੀ।
ਫਿਰ ਐਂ ਕਰਦੇ ਭੈਣੇ, ਇੱਕ ਮਿੰਟ ਮਾਂ, ਆਪਾਂ ਐਂ ਕਰਦੇ ਆ, ਆਪਾਂ ਅਹ, ਦੋਨੇ ਨਾਲ ਵੱਲ ਚੱਲਦੇ ਆ।
ਤੂੰ ਕਾਹਤੋਂ ਵਗ ਜਾਏਗੀ? ਤੂੰ ਰਹਿ ਹਜੇ।
ਫਿਰ ਹੋਰ ਹੁਣ ਆਪਾਂ ਨੂੰ ਤਾਂ ਜਾਣਾ ਹੀ ਪਊਗਾ, ਇਹਨਾਂ ਨੇ ਦੋ ਮਹੀਨੇ ਦਾ ਹੀਲਾ ਕਰਕੇ ਆਏ ਬੈਠੇ ਆ ਤਾਂ।
ਚੱਲ ਫਿਰ ਇਹਨਾਂ ਨੂੰ ਰਹਿਣ ਦੇ, ਆਪਾਂ ਕੁੜੀ ਦੇ ਨਾਲ ਵਗ ਜਾਂਦੇ ਆ।
ਹਾਂ,
ਨਾ ਜਦੋਂ ਗੱਲਬਾਤ ਨਿਬੜ ਗਈ, ਉਧਰ ਰੌਲਾ ਰੱਪਾ ਨਿਬੜ ਗਿਆ, ਤੇ ਹੁਣ ਇਹ ਤੇ ਰਾਖੀਆਂ ਰੱਖੂਗੀ ਤੇਰੀ ਮਾਂ ਕਿ ਮੇਰੇ ਭਰਾ ਦੀਆਂ ਰਾਖੀਆਂ ਰੱਖੂ?
ਭੈਣੇ ਫੇਰ ਕੀ ਹੋ ਗਿਆ ਜੇ ਰਹਿ ਲੂਗੇ ਉਹ ਤਾਂ।
ਰਹਿਣ ਨੂੰ ਤਾਂ ਅਸੀਂ ਕੁਛ ਕੁਛ ਕਹਿੰਦੇ ਨਹੀਂ, ਪਰ ਇੱਕ ਤੇ ਦੋ ਦਿਨ ਦੀ ਸਕੀਰੀ ਹੁੰਦੀ ਹੈ ਕੋਈ। ਧੀਆਂ ਕੋਲੇ ਆ ਕੇ ਇੰਨਾ ਟਾਈਮ ਕੌਣ ਰਹਿੰਦਾ ਹੁੰਦਾ ਭਲਾ?
ਕੁੜੇ ਦੋ ਦੋ ਮਹੀਨੇ ਹੁੰਦੇ ਸੀਗੇ ਹੈ।
ਨਾ ਮੇ- ਮੇਰੀ ਮਾਂ ਦੀ।
ਮਾੜੀ ਮੋਟੀ ਤੇਰੀ ਮਾਂ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ, ਧੀ ਕੋਲੇ ਦੋ ਦੋ ਮਹੀਨੇ ਨਹੀਂ ਅਗਲਾ ਲਾਉਂਦਾ ਹੁੰਦਾ ਗਾ। ਆਈ ਰਾਤ ਨਹੀਂ ਧੀਆਂ ਕੋਲੇ ਰਹਿ ਸਕਦੇ ਆਪਾਂ।
ਹੈ ਬੇਬੇ, ਤੈਨੂੰ ਮੈਂ ਕਹਿੰਦੀ ਹੁੰਦੀ ਆ ਮੇਰੇ ਕੋਲੇ ਰਾਤ ਲਾ ਜਾ, ਵੇਖ ਲੈ ਤੂੰ ਇੱਕ ਰਾਤ ਵੀ ਨਹੀਂ ਲਾਉਂਦੀ।
ਜਾ ਜਾ ਵਕਤ ਜ਼ਮਾਨਾ ਕੋਲੇ ਆਪਣੇ ਕੋਲ।
ਨਾ ਭਾਈ, ਮੈਥੋਂ ਤਾਂ ਕੋਈ ਨਹੀਂ ਆਪਦਾ ਘਰ ਛੱਡ ਕੇ ਇੰਨਾ ਇੰਨਾ ਟਾਈਮ ਬੈਠਾ ਜਾਂਦਾ ਗਾ।
ਹਾਂ, ਨਾਲੇ ਕੁੜਮਾਂ ਨੇ ਪਿੰਡ ਭੈੜਾ ਲੱਗਦਾ ਅਗਲਾ।
ਹਾਂ, ਉਹ ਬੁਰਾ ਲੱਗਦਾ ਗਾ ਅਗਲਾ।
ਹਾਂ
ਤੁਸੀਂ ਐਂ ਦੇਖ ਲਓ, ਅੱਛਾ ਊਂ ਘਰ ਦੇ ਵਿੱਚ ਸਾਰਾ ਕੰਮ ਵਧੀਆ ਕਰਦੀ ਫਿਰਦੀ ਰਹੋ, ਬੋਲਦੀ ਵਧੀਆ ਰਹੋ, ਜਦੋਂ ਮਾਂ ਆ ਜਾਂਦੀ ਐ ਜਮਾ ਐ ਚੁੱਪ ਕਰਕੇ ਸ਼ਾਂਤ ਬਣ ਜਾਂਦੀ ਵੀ ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ।
ਭਾਈ, ਸ਼ਹਿ ਲੈਂਦੀ ਆ ਮਾਂ ਦੀ ਵੀ
ਹਾਂ
ਹਾਂ,
ਹੁਣ ਇਹ ਤੁਰੀ ਫਿਰਦੀ ਆ, ਮੈਂ ਤਾਂ ਕੁਛ ਕਹਿਣਾ ਨਹੀਂ, ਫਿਰ ਇਹਦੇ ਕੰਮ ਵੀ ਭੁੱਲ ਜਾਂਦੇ ਆ ਕਰਨ ਵਾਲੇ ਜਦੋਂ ਮਾਂ ਆ ਜਾਂਦੀ ਹੈ।
ਕਹਿਣਾ ਨਹੀਂ। ਸਾਰੇ ਕੰਮ ਛੱਡ ਕੇ ਮਾਵਾਂ ਧੀਆਂ ਕਿਤੇ ਚੁੱਲ੍ਹੇ 'ਚ ਸੜਦੇ ਨੇ, ਕਿਤੇ ਅੰਦਰ ਵੜ ਗਈਆਂ, ਉਹ ਭਾਂਡਿਆਂ ਦਾ ਢੇਰ ਮੇਰੇ ਮੂਹਰੇ ਲਾ ਦਿੰਦੀਆਂ।
ਹੂੰ
ਹਾਂ।
ਹੂੰ।
ਤੈਨੂੰ ਮੈਂ ਉਹਨੇ ਕਿਹਾ ਤਾਂ ਸੀ ਵੀ ਮੈਂ ਵਿਹੜੇ ਤੇ ਕਰੋੜ ਦਾ ਕਰ ਦੂੰਗੀ ਲਾਲੇ ਮਾਂਜ ਕੇ।
ਨਾ ਮੈਂ ਕਿਹੜਾ ਲੈਣ ਰੱਖੀ ਇਹਨਾਂ ਦੀ ਸਾਰਾ ਦਿਨ।
ਹਾਂ, ਤੂੰ ਉਦੋਂ ਨਹੀਂ ਹਟਦੀ ਇਹਨਾਂ ਦੇ ਵਿੱਚ ਵੜਨੋਂ, ਜੇ ਉਹਨਾਂ ਕੋਲੇ ਬੈਠੀ ਆ ਤੂੰ ਉਹਨਾਂ ਦੀ ਬਣ ਜਾਂਦੀ ਹੈਗੀ। ਕਿੰਨਾ ਸਮਝਾ ਲਾ ਤੈਨੂੰ ਵੀ।
ਮੈਂ ਕੀ ਕਰਾਂ? ਮੈਂ ਇਹਨਾਂ ਦੀ ਮਾਰੀ ਕਹਿੰਦੀ ਨਹੀਂ ਕਿਤੇ ਇਹ ਨਾ ਬੋਲਣ ਲੱਗ ਜਾਣ ਆਪਸ ਦੀ ਮੂਹਰੇ ਮੂਹਰੇ ਇਹਨਾਂ ਦੇ ਆਖੇ ਕਹਿੰਦੇ ਮੈਨੂੰ ਵੀ ਕਰਨਾ ਪੈਂਦਾ, ਮੈਂ ਕੀ ਕਰਾਂ?
ਉਹ ਤਾਂ ਬੇਬੇ ਜਿਹੜਾ ਇਹਨਾਂ ਨੇ ਬੋਲਣਾ ਲੜਨਾ ਉਹ ਤਾਂ ਲੜਨਗੇ ਹੀ ਇਹ। ਜਦੋਂ ਉਹਨੂੰ ਸੂਹ ਹੈ ਨਹੀਂ ਫਿਰ ਬਾਈ ਤਾਂ ਬੋਲੂਗਾ ਹੀ।
ਇਹਦੀ ਮਾਤਾ ਨਾ ਮੈਨੂੰ ਆਖੇ ਕਹਿੰਦੀ ਪਿਓ ਵਰਗੀ ਲੱਗਦੀ ਹੈ ਜਦੋਂ ਇੱਥੇ ਆ ਕੇ ਬਹਿ ਜਾਂਦੀ ਆ।
ਹਾਂ ਚੱਲ
ਅਸੀਂ ਤਾਂ ਮਾਂ ਪੁੱਤ ਗੱਲ ਕਰਨ ਜੋਗਰੇ ਵੀ ਨਹੀਂ ਉਹਦੇ ਹੁੰਦੇ।
ਬੇਬੇ, ਸਾਰਾ ਤਾਂ ਆਪਣੇ ਘਰ ਦਾ ਭੇਤ ਲਈ ਜਾਂਦੀ ਆ, ਦੇਣਾ ਲੈਣਾ, ਕੋਈ ਕਿੱਧਰੋਂ ਚੀਜ਼ ਆ ਗਈ, ਕਿੱਧਰ ਦੇਣੀ, ਸਾਰਾ ਪਤਾ ਲੈ ਇਹਨੂੰ।
ਭੇਤ ਲੈ ਲੈਂਦੀ ਹੈ।
ਕੀ ਪਰਦਾ ਰੱਖ ਲਾਂਗੇ ਆਪਾਂ?
ਕੀ ਰੱਖਣਾ ਸੀਗਾ ਪਰਦਾ?
ਮੈਂ ਤੁਹਾਨੂੰ ਹਾਈ ਗੱਲ ਤਾਂ ਕਹਿੰਦਾ ਸੀ ਵੀ ਤੁਸੀਂ ਇਹਦੀ ਮਾਂ ਦੀ ਗੱਲ ਕਰੇ ਨਾ ਕਰੋ। ਪਤਾ ਕੀ ਗੱਲ ਹੈ, ਨਿੱਕੀ ਨਿੱਕੀ ਗੱਲ ਜਾ ਕੇ ਮਾਂ ਦੇ ਕੋਲੋਂ ਕਰਾਉਂਦੀ ਹੈ। ਪਹਿਲੀ ਗੱਲ ਤਾਂ ਮੈਨੂੰ ਇਸ ਗੱਲ ਦਾ ਗੁੱਸਾ ਚੜ੍ਹ ਜਾਂਦਾ ਵੀ ਆ ਕਿਉਂ ਜਾਂਦੀ ਹੈ ਇੱਥੇ।
ਇਹ ਤਾਂ ਭਾਈ ਜਾਂਦੀ ਮਿਲਣਾ ਚਾਰ ਦਿਨ ਉੱਥੇ ਬੈਠੀ ਡੇਰਾ ਲਾ ਲਿਆ ਹੈਗਾ।
ਹਾਂ, ਆਖੇ ਦੋ ਮਹੀਨੇ ਵਾਸਤੇ, ਦੋ ਮਹੀਨੇ ਵਾਸਤੇ ਇੱਥੇ ਮਾਂ ਆ ਗਈ ਹੈ। ਅੱਛਾ, ਅਸੀਂ ਇਹਨੂੰ ਖਵਾਈਏ ਕਿ ਇਹਦੀ ਮਾਂ ਨੂੰ ਖਵਾਈਏ?
ਰਸ ਚਾਹੁੰਦੀ ਆ ਆਪਦੇ ਘਰ ਦਾ ਇਹ।
ਆ ਰਾਸ਼ਨ ਵਿੱਚ ਆਉਂਦੀ ਹੈ ਤੇ ਦੋ ਲਗਾੜੇ ਲਗਾੜੇ ਜਿਹੜੇ ਜੰਮ ਕੇ ਬਹਾ ਬਹਾ ਕੇ ਮੁੜ ਕੇ ਮੇਰੇ ਸਿਰ ਤੇ ਫਿਰ ਉਹ ਪਾਉਣ ਨੂੰ ਆ ਜਾਂਦੇ ਨੇ।
ਹਾਂ, ਵੀ ਬੁੱਢੀ ਦੇ ਘਰ ਦਾ ਖਾਂਦੀ ਹੈ।
ਹਾਂ, ਇੱਥੇ ਆ ਕੇ ਬਹਿ ਜਾਂਦੇ ਹੈਗੇ।
ਤਾਂ ਹੀ ਤਾਂ ਤੈਨੂੰ ਕਹਿੰਦੀ ਤੂੰ ਤੇਰੇ ਨਾਲ ਕਰਿਆ ਕਰ ਉਹਨਾਂ ਨੂੰ।
ਮੈਂ ਹੁਣ ਸਿਰੇ ਕਰਦੇ ਤੇ ਮੈਂ ਤਾਂ ਇਸੇ ਨੂੰ ਵੀ ਦਵਲੂੰਗਾ। ਹਾਂ, ਜੇ ਨਾ ਇਹਦੀ ਗੁੱਤਨੀ ਪੱਟ ਕੇ ਭਜਾਈ ਤਾਂ ਮੇਰਾ ਨਾਮ ਪਾ ਤੇ ਗੁੱਤਨੀ ਪੱਟ ਕੇ ਤੇ ਮੈਂ ਦਰਵਾਜ਼ੇ ਤੋਂ ਬਾਹਰ ਕੱਢੂ।
ਸ਼ਾਬਾਸ਼ ਏ, ਸ਼ਾਬਾਸ਼ ਏ ਕਿੱਕਰ ਸਿਉਂ ਤੇਰੇ। ਆਹ ਗੱਲ ਕਹਿੰਦਾ ਸੋਹਣਾ ਨਹੀਂ ਲੱਗਦਾ। ਪੱਟ ਮੇਰੀ ਧੀ ਦੀ ਗੁੱਤਨੀ, ਕਾਢੇ ਨੂੰ ਬਾਹਰ ਜੇ ਤੇਰੀ ਹਿੰਮਤ ਆਈ ਆ ਲਾ ਹੱਥ। ਕਰਦਾ ਕੀ ਲੱਛਣ ਹੈ?
ਅੱਛਾ, ਲੱਛਣ ਮੈਂ ਕਰਦਾ? ਕੰਧਾਂ ਦੇ ਨਾਲ ਕੰਨ ਲਾ ਲਾ ਕੇ ਸਾਡੀਆਂ ਗੱਲਾਂ ਤੁਸੀਂ ਸੁਣੋ।
ਸਾਡੀਆਂ ਕਰਤੂਤਾਂ ਹੈ, ਸੁਣਨੀਆਂ ਨਹੀਂ ਗੱਲਾਂ ਜਦੋਂ ਸਾਡੀਆਂ ਬੜੀਆਂ ਕਰਦੇ ਆ ਨਾ। ਮੇਰੇ ਪੁੱਤਾਂ ਨੂੰ ਲਗਾੜੇ ਦੱਸਦਾ ਹੈ, ਤੇਰੇ ਫਟੇ ਪੈਂਦਾ ਬਚਾਤਾ ਨਾ ਤੈਨੂੰ, ਨਹੀਂ ਢਾਲਾਂ ਲੱਗ ਤੈਨੂੰ ਬੋਕ ਵਾਂਗੂ।
ਉਹ ਕੀ ਵਿਚਾਰਾ ਤੇਰੇ ਪੁੱਤਾਂ ਨੇ ਕੀ ਕਹਿਤਾ ਹੈ?
ਅੱਛਾ, ਹਜੇ ਕੀ ਕਹਿਤਾ ਭੁੱਲ ਗਿਆ? ਤੂੰ ਤਾਂ ਬੜਾ ਛੇਤੀ ਭੁੱਲਿਆ।
ਇਹ ਤਾਂ ਭਾਈ ਹੈ ਮਾਸੀ, ਜੇ ਤੇਰੇ ਪੁੱਤਾਂ ਨੇ ਬਚਾ ਲਿਆ ਤੂੰ ਫਿਰ ਗਲ ਗੁੱਠਾ ਦੇਣਾ ਸਾਡੇ।
ਗਲ ਪੁੱਠਾ ਦੇਣਾ ਹੈ ਨਾ, ਤੁਸੀਂ ਮੇਰੀ ਧੀ ਨੂੰ ਬਾਹਰ ਕੱਢੋਗੇ? ਜੇ ਹਿੰਮਤ ਹੈਗੀ ਕੱਢੋ ਫਿਰ।
ਓਏ ਅਸੀਂ ਕਦੋਂ ਕਿਹਾ ਕਿ ਤੇਰੇ ਬਾਹਰ ਕੱਢਾਂਗੇ ਇਹਨੂੰ?
ਸਭ ਸੁਣ ਲਿਆ ਕਿੱਕਰ ਸਿਆ, ਮੈਂ ਇੱਜ਼ਤ ਕਰਦੀ ਹਾਂ, ਫਿਰ ਵੀ ਤੂੰ ਜਵਾਈ ਐ, ਪਰ ਤੂੰ ਬੁਲਵਾਉਣਾ ਮੈਥੋਂ।
ਮਲਵਾਉਣਾ ਮੈਂ ਤਾਂ ਤੁਹਾਨੂੰ ਤੁਹਾਨੂੰ ਮੌਕਾ ਮਿਲਿਆ ਹੋਇਆ, ਤੁਸੀਂ ਤਾਂ ਬੋਲਦੇ ਹੋ।
ਮੌਕਾ ਤੇਰੇ ਵਰਗੇ ਨੇ ਦਵਾਇਆ ਹੈ, ਤਾਂ ਸਾਨੂੰ ਗੱਲਾਂ ਕਹਿਣ ਨੂੰ ਮੌਕਾ ਮਿਲਿਆ।
ਹਾਂ,
ਤੇਰੀ ਕਰਤੂਤ ਆ ਇਹ ਜੀ।
ਸਾਡੀ ਕਿਹੜੀ ਕਰਤੂਤ ਆ ਗਈ?
ਹਾਂ,
ਫਿਰ ਲੜਾਈਆਂ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ।
ਭਾਈ ਜੀ, ਤੂੰ ਤਾਂ ਬੰਦਾ ਕਰਤੂਤ ਕਾਹਦੀ ਨਹੀਂ, ਸਾਡੀ ਕਰਤੂਤ ਤੂੰ ਕੀ ਦੇਖੀ ਹੈਗੀ? ਇਹੋ ਜਿਹੇ ਤਾਂ ਮਾੜੀ ਮੋਟੀ ਤਾਂ ਹੁੰਦੀ ਰਹਿੰਦੀ ਹੈਗੀ ਸਾਰੇ ਘਰਾਂ 'ਚ।
ਬੜੀ ਸਿਆਣੀ ਹੈ ਭੈਣ ਜੀ।
ਹਾਂ, ਬੜੀ ਸਿਆਣੀ ਆ।
ਹਾਂ, ਮੈਨੂੰ ਮੱਤਾਂ ਦੇਣ ਲੱਗ ਗਈ ਅੱਜ ਹੈ। ਤੇਰੇ ਪੁੱਤ ਦੀਆਂ ਕਰਤੂਤਾਂ ਦਾ ਤੈਨੂੰ ਜਮੀ ਨਹੀਂ ਪਤਾ।
ਨਾ ਫਿਰ ਫਿਰ ਤੂੰ ਸਾਡੇ ਚ ਪਾਪਾ ਛੰਡ ਦੇ ਮਾਸੀ ਜੀ, ਨਹੀਂ ਲੋਕਾਂ ਨੂੰ ਪਤਾ ਹੋਰ ਸੁਣਾ ਦੇ।
ਬਿੱਲਿਆ ਪੁੱਤ, ਮੈਂ ਨਹੀਂ ਛੱਡਿਆ, ਇਹ ਤਾਂ ਸਾਰੇ ਪਿੰਡ ਨੂੰ ਪਤਾ ਹੈ।
ਹਾਂਜੀ, ਮੇਰੀ ਗੱਲ ਸੁਣ, ਤੂੰ ਵੀ ਨਿਰਮਲ ਰਿਸ਼ੀ ਵਾਂਗੂ ਬੜੇ ਡਰਾਮੇ ਜਿਹੇ ਕਰ ਕਰਕੇ ਸਾਨੂੰ ਨਾ ਦਿਖਾ। ਮੈਂ ਤੈਨੂੰ ਦੱਸਾਂ ਗੱਲ, ਅਸੀਂ ਜਿਵੇਂ ਜੇ ਹੈਗੇ ਠੀਕ ਆ, ਤੁਸੀਂ ਵਗ ਜਾਓ ਇੱਥੋਂ, ਜਾਓ।
ਅੱਛਾ, ਮੈਂ ਡਰਾਮੇ ਕਰਦੀ ਆ?
ਹਾਂ,
ਡਰਾਮੇ ਤਾਂ ਕਰਦਾ ਤੂੰ, ਅਸੀਂ ਨਹੀਂ ਕਰਦੇ।
ਹੋਰ ਸਾਡੇ ਘਰ ਦੇ ਵਿੱਚ ਆ ਕੇ ਤੁਸੀਂ ਜਿੱਦੇ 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 ਦੀ ਮਾਂ ਤੂੰ ਆ ਜਾਂਦੀ ਉਹਦੇ ਕਲੇਸ਼ ਪੈ ਜਾਂਦਾ।
ਗੱਲਾਂ ਦੇ
ਭਾਈ ਜੀ, ਸਾਡੇ ਘਰੇ ਸੁੱਤੀ ਗੰਗਾ ਬਸਦੀ ਹੈ, ਜਦੋਂ ਤੂੰ ਸਾਡੇ ਘਰੇ ਪਾਇਆ ਧਰ ਲੈਣਾ, ਉੱਥੇ ਸਾਡੇ ਘਰੇ ਆਨੰਦ ਪਾ ਜਾਂਦਾ।
ਮੈਂ ਤਾਂ ਆਪੀ ਪੈਰ ਧਰਦੀ ਆ ਜਦੋਂ ਮੈਂ ਮੇਰੀ ਧੀ ਨੂੰ ਬਚਾਉਂਦੀ ਆ।
ਹਾਂ
ਮੇਰੇ ਪਿੱਛੋਂ ਤੁਸੀਂ ਮੇਰੀ ਧੀ ਨੂੰ ਦਾਲ ਦਾਲ ਕੁੱਟ ਕੇ ਸੁੱਟਦਾ ਨਹੀਂ
ਆਹੋ ਭਾਈ, ਸਾਨੂੰ ਕਿਹੜਾ ਕੋਈ।
ਕਦੋਂ ਕਦੋਂ ਹੱਥ ਲਾਇਆ? ਮੇਰੀ ਗੱਲ ਸੁਣ, ਕਦੋਂ ਹੱਥ ਲਾਇਆ?
ਹਾਂ,
ਪੁੱਛੇ ਦਸ ਖੜੀ ਕਰਦੀ ਬੋਲ ਖਾ, ਕਦੋਂ ਹੱਥ ਲਾਇਆ ਤੇਰੇ ਮੈਂ?
ਨਹੀਂ ਬੋਲਦਾ ਕਰ ਸੁੱਡਣ ਕਿਸੇ ਥਾਂ ਦੀ।
ਅੱਧਾ ਤਾਂ ਐਸੇ ਨਹੀਂ ਲੈ ਲੈ ਆ ਮੂੰਹ
ਹਾਂ,
ਸਿੱਧੇ ਹੀ ਮੇਰੇ ਪੱਲੇ ਪਾਤੀ ਚੱਕ ਕੇ।
ਨਾ ਬਣਾ ਕੇ ਖਾਂਦੀ ਹੁੰਦੀ ਆ। ਹਾਂ,
ਨਾ ਕੌਣ ਹਟਾਉਣ ਆਇਆ ਸੀ ਕਿਤੇ ਤੇਰੀ ਧੀ ਨੂੰ ਦਾੜ ਦਾੜ ਕੁੱਟਿਆ ਸੀਗਾ?
ਹਾਂ,
ਲਿਆ ਦੋ ਮੇਰੇ ਮੂੰਹ ਤੇ।
ਆ ਮੇਰੀ ਅੱਖਾਂ ਦੇ ਸਾਹਮਣੇ, ਮੇਰੇ ਅੱਖਾਂ ਦੇ ਸਾਹਮਣੇ ਮੇਰੀ ਧੀ ਨੂੰ ਕੁੱਟਿਆ,
ਹਾਂ।
ਉਹਦੇ ਉਹਦੇ ਕੁੱਟਿਆ ਸੀ ਤਾਂ ਉਹਦਾ ਉਹਦਾ ਬਹੁਤ ਦੂਰ ਦੀ ਗੱਲ ਹੋ ਗਈ, ਉਹ ਤਾਂ ਉਧਰ ਦੀ ਗੱਲ ਹੋ ਗਈ।
ਮੈਂ ਫੇਰ ਵੀ ਸਾਰਾ ਦੀ ਘੁੱਟ ਭਰ ਲਈ।
ਹੁਣ ਤਾਂ ਨਹੀਂ ਕੋਈ ਗੱਲ ਕੀਤੀ ਮੈਂ।
ਅੱਛਾ, ਉਹ ਦੂਰ ਦੀ ਗੱਲ ਹੋ ਗਈ ਤੇ ਰੋਜ਼ ਹੀ ਕਲੇਸ਼ ਕਰਦੇ ਮੇਰੀ ਧੀ ਨੂੰ। ਕਿੱਦੇ ਨਹੀਂ ਕਰਿਆ ਤੁਸੀਂ ਮੇਰੀ ਧੀ ਨਾਲ ਕਲੇਸ਼?
ਨਾ ਫੇਰ ਤੂੰ ਤੂੰ ਇੱਥੇ ਗੱਲ ਕੱਢ ਕੇ ਬੈਠੀ ਰਹਿੰਦੀ ਹੈ, ਜਲਦੀ ਕਲੇਸ਼ ਕਰਦੇ ਆ ਅਸੀਂ।
ਗੱਲ ਕੱਢ ਕੇ ਮੈਂ ਤਾਂ ਬਾਗੀ ਸੀ ਹੈ।
ਹਾਂ,
ਆ ਤੇਰੇ ਭਰਾ ਨੇ ਇਹ ਲੱਛਣ ਕੀਤੇ, ਮੈਂ ਮੇਰੇ ਪੁੱਤਾਂ ਨੂੰ ਹੱਥ ਬੰਨੇ ਵੀ ਥੋੜਾ ਭਣੋਈਆ ਬਚਾ ਲਓ ਆ ਕੇ।
ਅੱਛਾ, ਤੈਨੂੰ ਹੁਣ ਨਿਗਰਾਨੀ ਤੇ ਛੱਡ ਕੇ ਗਏ ਆ ਹੈ?
ਹਾਂ,
ਨਾ ਮੇਰੀ ਗੱਲ ਸੁਣੀ ਇੱਕ ਮਿੰਟ, ਨਿਗਰਾਨੀ ਨਿਗਰਾਨੀ ਵਾਸਤੇ ਤਾਂ ਇਹਨੂੰ ਛੱਡ ਗਏ ਇੱਥੇ, ਘਰੇ ਤਾਂ ਤੂੰ ਵੀ ਨਿਗਰਾਨੀ ਕਰ ਲੇਗੀ।
ਨਿਗਾਹ ਦਾ
ਅੱਛਾ, ਮੈਂ ਤਾਂ ਖੇਤਾਂ 'ਚ ਵੀ ਜਾਊਂਗਾ, ਮੈਂ ਤਾਂ ਬਾਹਰ ਵੀ ਜਾਊਂਗਾ, ਗਲੀਆਂ 'ਚ ਵੀ ਜਾਊਂਗਾ, ਤੇ ਮੇਰੇ ਮਗਰ ਮਗਰ ਤੁਸੀਂ ਫਿਰਦੇ ਰਹੋਗੇ।
ਨਾ ਮਿਲਿਆ, ਮੈਨੂੰ ਕੀ ਲੋੜ ਹੈ ਬਾਹਰ ਜਾਣ ਦੀ?
ਫੁੱਲਾਂ ਦੇ ਹਾਰ ਤੇਰੇ ਗਲ 'ਚ ਹੀ ਪੈਂਦੇ ਨੇ। ਮੈਂ ਕਿਉਂ ਰਾਖੀ ਰੱਖਣੀ ਆ?
ਤੇਰੇ ਗੱਲ 'ਚ ਹੀ ਹੁੰਦੇ। ਮੇਰੇ ਨਾਲ ਫਾਲਤੂ ਬੋਲਣ ਦੀ ਲੋੜ ਨਹੀਂ ਆ, ਠੀਕ ਹੈ ਨਾ? ਚੁੱਪ ਕਰਕੇ ਜਾ ਕੇ ਉਹ ਕਮਰੇ 'ਚ ਬੈਠ ਜਾ, ਦੋਨੇ ਜਣੀਆਂ।
ਮੰਮੀ।
ਭੈਣ ਜੀ, ਮੈਂ ਤੈਨੂੰ ਐਂ ਦੱਸਦੀ ਆ, ਤੇਰਾ ਤਾਂ ਜਮਾਈ ਆ ਤੇ ਮੇਰਾ ਇਹ ਪੁੱਤ ਆ, ਆਪਾਂ ਦੋਨਾਂ ਜਣਾਂ ਨੂੰ ਇੱਕੋ ਜਿਹੀ ਗੱਲ ਆ। ਕਿੱਥੇ ਆਪਾਂ ਪਰਦੇ ਰੱਖਦੇ ਹੁੰਦੇ ਆ, ਕਿੱਥੇ ਤੂੰ ਮੇਰੇ ਪੁੱਤ ਨੂੰ ਸੱਜ ਚ ਪਾ ਕੇ ਛੰਡੀ ਜਾਂਦੀ ਆ।
ਭੈਣ ਜੀ, ਮੈਂ ਤਾਂ ਬਹੁਤ ਪੜਦੇ ਰੱਖਿਆ, ਠੀਕ ਹੈ ਨਾ? ਮੈਂ ਤੁਹਾਡੇ ਵਾਂਗੂ ਚੁਗਲੀਆਂ ਨਹੀਂ ਕਰਦੀ। ਤੁਸੀਂ ਸ਼ਰੇਆਮ ਮੇਰੇ ਪੁੱਤਾਂ ਨੂੰ ਆਵਾ ਦਵਾ ਬੋਲੀ ਜਾਂਦਾ ਹੈ, ਮੈਨੂੰ ਤੁਸੀਂ ਆਵਾ ਦਵਾ ਬੋਲੀ ਜਾਂਦੇ ਹੋ। ਮੇਰੀ ਧੀ ਨੂੰ ਉਦੋਂ ਤਾਂ ਤੇਰੇ ਪੁੱਤ ਨੂੰ ਸਮਝਾਇਆ ਨਾ ਹੈ, ਤੂੰ ਨਾ ਤੇਰੇ ਭਰਾ ਨੂੰ ਸਮਝਾਇਆ। ਜੇ ਮੈਂ ਬੋਲਦੀ ਤਾਂ ਮਾੜੀ ਲੱਗਦੀ ਐ।
ਅਸੀਂ ਤਾਂ ਆਪੇ ਸਮਝਾ ਲਾਂਗੇ, ਜੇ ਤੁਸੀਂ ਮਾੜਾ ਮੋਟਾ ਕਰਤਾ ਨਾ ਸਾਡਾ ਤੇ ਸਿਰ ਤੇ ਬਹਿ ਜਾਓ ਇੱਥੇ। ਹਾਂ,
ਸਾਨੂੰ ਕੀ ਲੋੜ ਹੈ ਸਿਰ ਤੇ ਬੈਠਣ ਦੀ? ਅਸੀਂ ਤਾਂ ਸਾਡੀ ਧੀ ਖਾਤਰ ਕੀਤਾ ਜੋ ਕੁਛ ਕੀਤਾ ਹੈ।
ਸਾਡੀ ਵੀ ਨੂੰਹ ਆ ਇਹ ਇਸ ਘਰ ਦੀ, ਤੇਰੀ ਕੱਲੀ ਦੀ ਧੀ ਨਹੀਂ। ਹੁਣ ਤੂੰ ਸਾਡੀ ਨੂੰਹ ਬਣੀ ਹੋਈ ਆ, ਸਾਨੂੰ ਆਪਦਾ ਘਰ ਚਲਾ ਲੈਂਦੇ,
ਨੋਹ ਵਾਲਾ
ਉਹ ਮੇਰੀ ਭੈਣੇ,
ਮੈਂ ਧੀ ਨੂੰ ਚੱਲਦਾ।
ਚਲਾਓ, ਪਰ ਨੋਹ ਵਾਲਾ ਸਤਿਕਾਰ ਦਿੱਤਾ ਨਹੀਂ ਤੁਸੀਂ।
ਹਾਂ
ਭੈਣੇ, ਉਹ ਮੇਰੀ ਗੱਲ ਸੁਣ, ਤੂੰ ਇਹਨਾਂ ਨਾਲ ਨਹੀਂ ਨਿਭ ਸਕਦੇ, ਠੀਕ ਹੈ? ਤੂੰ ਚੁੱਪ ਕਰ ਜਾ। ਆ ਬੰਨੇ ਤੁਹਾਡੇ ਕੋਲ ਹੱਥ ਇੱਕ, ਮੈਂ ਤਾਂ ਪਹਿਲੇ ਹੀ ਮੇਰਾ ਬਿਮਾਰ ਹੋਇਆ ਪਿਆ, ਮੇਰਾ ਗਲਾ ਖਰਾਬ ਹੋਇਆ ਪਿਆ, ਜਾ ਕੇ ਤੁਸੀਂ ਉੱਧਰ ਬੈਠ ਜਾਓ।
ਉਹ ਤੂੰ ਤੁਰਦਾ ਕਾਹਨੂੰ ਹੱਥ ਬੰਨ੍ਹਦਾ? ਦੱਸ, ਮੈਂ ਬੰਨ੍ਹਦੀ ਨਾ ਤੁਹਾਡੇ ਮੂਹਰੇ। ਧੀਆਂ ਵਾਲੇ ਨੀਵੇਂ ਆ, ਅਸੀਂ ਨੀਵੇਂ ਆ।
ਤੁਸੀਂ ਨੀਵੇਂ ਹੈ ਨਹੀਂ ਨਾ, ਤੁਸੀਂ ਤਾਂ ਸਾਨੂੰ ਨੀਵਾਂ ਕਰ ਰੱਖਿਆ।
ਹਾਂ, ਨੀਵੀਂ ਦੇਖ ਲੈ।
ਤੂੰ ਤਾਂ ਸਾਥੋਂ ਹੱਥ ਬਣਾਈ ਜਾਂਦੀ ਆ, ਤੈਨੂੰ ਸਮਝ ਤਾਂ ਆਉਂਦੀ ਨੀ ਗੀ।
ਹਾਂ, ਤੇ ਮੇਰੀ ਮੇਰੀ ਤਾਂ ਹੁਣ
ਇਹ ਤੇਰਾ ਜਮਾਈ ਆ ਕਿ ਤੂੰ ਹੱਥ ਬਣਵਾਈ ਜਾਂਦੀ ਆ?
ਤੂੰ ਵੀ ਸੰਗ ਮੰਨ।
ਹਾਂ,
ਜਦੋਂ ਤੇਰਾ ਪੁੱਤ ਆਵਾ ਬੋਲਦਾ ਸੀ ਮੇਰੇ ਪੁੱਤਾਂ ਨੂੰ, ਤੂੰ ਕਹਿੰਦੀ ਨਾ ਭਾਈ, ਉਹਨਾਂ ਨੇ ਤੇਰਾ ਕੀ ਮਾੜਾ ਕਰਤਾ? ਤੂੰ ਤਾਂ ਨਾਲ ਬੈਠੀ ਬਰੋਬਰ ਸਾਡੀਆਂ ਚੁਗਲੀਆਂ ਕਰੀ ਜਾਂਦੀ ਐ।
ਜਦੋਂ ਤੂੰ ਆਪਦੀ ਧੀ ਨਾਲ ਗੱਲਾਂ ਕਰਦੀ ਆਂ, ਅਸੀਂ ਨੀ ਲੱਗ ਲੱਗ ਕੇ ਸੁਣਦੇ ਜਿਵੇਂ ਤੂੰ ਸੁਣਦੀ ਆ।
ਉਹ ਲੈ ਜਾ ਕਹਿੰਦਾ ਇਹਨੂੰ,
ਲੈ ਜਾਂਦੀ ਹਾਂ ਜੀ।
ਜਾ ਲੈ ਜਾ,
ਸੁਣੋ, ਜਦੋਂ ਭਾਈ ਸਾਡੀਆਂ ਚੁਗਲੀਆਂ ਕਰੋ, ਮੈਂ ਤਾਂ ਸੁਣੂੰਗੀ, ਜਮਾ ਸੁਣੂੰਗੀ।
ਜਾ ਕਰ ਲੈ ਅਸੀਂ ਜਿਹੜਾ ਕੁਛ ਕਰਨਾ।
ਹਾਂ ਕਰ ਲੈ ਜਿਹੜਾ
ਜਾ ਸੁਣ ਚੱਲ
ਹਾਂ,
ਮੈਂ ਕਰਦੀ ਰਹੂੰਗੀ।
ਕਰ ਲਾ, ਐ ਕਰ ਜਾ, ਉਹ ਤੂੰ ਮੇਰਾ ਬੰਦਾ ਧੁੱਪੇ ਮੰਗਦੇ ਜਾ ਕੇ ਜੇ ਤੈਨੂੰ ਬੰਨੇ ਜਾ ਭੱਜ।
ਹਾਂ, ਅੱਛਾ, ਹੁਣ ਤਾਂ ਤੂੰ ਬਚ ਗਿਆ ਕਿੱਕਰ ਸਿਆਂ। ਦੇਖ ਲੈ, ਮਨਿੰਦਰ ਦੇ ਪਿਓ ਨੇ ਮਾਰੀ ਸੀ ਨਾ, ਤੂੰ ਪਤਾ ਨਹੀਂ ਕਿੱਡਾ ਕੁ ਨਾਬਰ ਬਣ ਗਿਆ ਸੀ। ਪਰ ਜੇ ਅਸੀਂ ਕਰਤਾ ਨਾ ਤੇ ਨਿਕਲਣ ਨਹੀਂ ਦੇਣਾ, ਇਹ ਲਾ ਲਾ ਹਿਸਾਬ।
ਚੱਲ ਕੋਈ ਕੋਈ ਗੱਲ ਦੇਖਿਆ, ਉਹ ਤਾਂ ਪੰਜ ਦਿਨ ਬਾਣ ਇੱਕੋ ਜਿਹੇ ਆ, ਪੰਜ ਦਿਨ ਬਾਣ ਇੱਕੋ ਜਿਹੇ ਹੁੰਦੇ ਆ ਤਾਂ, ਠੀਕ ਹੈ ਨਾ?
ਮੈਂ ਫੇਰ ਵੀ ਕਹਿੰਦੀ ਮੇਰੀ ਧੀ ਬਸਦੀ ਰਹਿ ਜੇ, ਅਸੀਂ ਐਡਾ ਕਦਮ ਚੱਕਦੇ ਹੀ ਨਹੀਂ। ਹਾਂ, ਹੁੰਦੇ ਆ ਇੱਕੋ ਜਿਹੇ, ਗੱਲਾਂ ਕਰਦੇ ਆ।
ਹਾਂ, ਹਾਂ,
ਮੰਮੀ ਆ ਜਾ।
ਚੱਲ ਇਹ ਨਹੀਂ ਦਰਸ਼ਾਨੀਆਂ ਨਾ ਮਾਰ ਕੇ ਚੁੱਪ ਕਰਕੇ ਤੂੰ ਆਪ ਨਾ ਤੇ ਆਰਾਮ ਕਰ ਲੈ ਘੰਟਾ।
ਕਿਉਂ, ਕੀ ਗੱਲ ਹੈ?
ਆਹੋ,
ਚੁੱਪ ਕਰ, ਮੈਂ ਤੁਹਾਨੂੰ ਭੀਖ ਮੰਗਦੀ ਆ। ਮੇਰੀ ਧੀ ਮੁੱਲ ਵੇਚਦੀ ਕਿ ਝੋਲੀ ਭਰਾ ਲਈ ਸੀ?
ਉਹ ਵਗ ਜਾ ਮਾਤਾ, ਵਗ ਜਾ ਤੂੰ।
ਐ ਨਹੀਂ ਕਰਦੇ ਗੇ।
ਗੱਲਾਂ ਫੇਰ ਕਰਦੇ ਆ।
ਆਹ ਫੜਾ ਜੋ
ਹਾਂ
ਬਸ ਕਰ ਨੀ, ਐਵੇਂ ਮੈਂ ਕਰਦੀ ਰਹਿੰਦੀ ਆ।
ਜਿੰਨਾ ਇਹਨੂੰ ਫੜਾਈ ਜਾਊਗਾ ਉਹਨਾਂ ਬੋਲੀ ਜਾਊਗੀ।
ਹਾਂ, ਸੰਗ ਤਾਂ ਮੰਨਦੀ ਮੈਂ ਕੋਲ ਮਾਚਾਰੀ ਆਈ ਬੈਠੀ ਹੈਗੀ।
ਹਾਂ ਹਾਂ,
ਇਹਨੂੰ ਕਿੱਥੇ ਸੰਗ ਹੈ, ਇਹਨੂੰ ਇਹਨੂੰ ਸੰਗ ਕੀ ਕਰਦਾ
ਹਾਂ, ਯਾਰ ਖਾਣ ਇਹਨਾਂ ਦਾ ਕੀ ਹੋਊਗਾ?
ਤਾਂ ਹੀ ਤਾਂ ਮੈਂ ਕਹਿੰਦੀ ਵੀ ਆਪਾਂ ਤਾਂ ਕੋਈ ਗੱਲ ਕਰਨ ਜੋਗਰੇ ਵੀ ਨਹੀਂ ਇਸ ਘਰੇ।
ਨਾ। ਮੇਰੀ ਗੱਲ ਸੁਣ, ਇਹ ਐ ਨਹੀਂ ਆਈ, ਇਹ ਇੱਥੋਂ ਜਾ ਕੇ ਇਹਨੇ ਦੱਸਿਆ ਹੋਊ ਸਾਰਾ ਕੁਛ ਹੈ।
ਦੱਸਿਆ ਦੱਸਿਆ ਤਾਂ ਹੀ ਆਈ ਆ, ਤਾਂ ਹੀ ਕੌੜਿਆਂ ਨਾਲ ਲੱਗੀ ਆ।
ਇੱਥੋਂ ਜਾ ਕੇ ਆ ਕੇ ਤੇ ਕੌਲੇ ਨਾਲ ਲਾ ਕੇ ਖੜ ਗਈ।
ਹੂੰ, ਲਿਆਈ ਉਹ ਅੰਦਰੋਂ ਸੱਦ ਕੇ।
ਇਹ ਨੀ ਬਈ ਕਲੇਸ਼ ਮੁੱਕਣ ਦਿੰਦੀ ਇਹ ਕੁੜੀ ਆਪਣੇ ਘਰੋਂ ਨਾ।
ਬਾਈ, ਆ ਲੈ ਹਲਦੀ ਵਾਲਾ ਦੁੱਧ ਪੀ ਲਾ।
ਉਹ ਭੈਣੇ, ਹੁਣ ਕਾਹਦੇ ਵਾਸਤੇ? ਹੁਣ ਨਹੀਂ ਪੀਤਾ ਜਾਂਦਾ, ਇੰਨੇ ਦਿਨ ਹੋ ਗਏ ਹਲਦੀ ਹਲਦੀ, ਇਹ ਕਿਹੜਾ ਪੀਣਾ ਸੌਖਾ ਹੈਗਾ।
ਕੋਈ ਨੀ, ਕੋਈ ਨੀ ਬਾਈ, ਆ ਜ਼ਖਮ ਜੇ ਨੂੰ ਆਰਾਮ ਆ ਜਾਊਗਾ।
ਉਹ ਨਹੀਂ, ਆਰਾਮ ਆ ਗਿਆ ਪੁੱਤ ਹੁਣ ਤਾਂ ਠੀਕ ਹੀ ਹੈ ਬਸ।
ਚੱਲ ਚੰਗੀ ਗੱਲ ਆ, ਠੀਕ ਹੋ ਗਿਆ।
ਆਹ,
ਤੇ ਹੋਰ ਜਾ ਜਾਂਦੀ ਕਰਤੀ ਸੀ ਬਾਈ, ਤੇਰੇ ਬਿਨਾਂ ਕੀ ਬਣਦਾ ਸਾਡਾ ਭੂਆ ਭਤੀਜੀ ਦਾ।
ਹੈ ਕਮਲੀਆਂ ਗੱਲਾਂ ਕਰਦੇ ਹੋ ਭੈਣੇ, ਤੁਹਾਡੇ ਹੁੰਦੇ ਮੈਨੂੰ ਕੁਝ ਹੋ ਸਕਦਾ ਭਲਾ?
ਹੋਵੇ ਵੀ ਨਾ ਬਾਈ।
ਫੇਰ
ਅਸੀਂ ਵੀ ਤੇਰੇ ਸਹਾਰੇ ਉੱਡੀਆਂ ਫਿਰਦੀਆਂ, ਨਹੀਂ ਸਾਡੇ ਨਾਲ ਲੋਕਾਂ ਨੇ ਤੇ ਰੱਬ ਨੇ ਤਾਂ ਕੋਈ ਬਾਕੀ ਛੱਡੀ ਨਹੀਂ ਸੀਗੀ।
ਉਹ ਕੋਈ ਨਹੀਂ, ਉਹ ਇਮਤਿਹਾਨ ਲੈਂਦਾ ਹੁੰਦਾ ਬੰਦੇ ਦਾ, ਜਿਹੜਾ ਡੋਲ ਗਿਆ ਡੋਲ ਗਿਆ, ਸਮਝੇ? ਪਰਵਾਹ ਨਹੀਂ ਕਰੀਦੀ ਹੁੰਦੀ। ਮੈਂ ਠੀਕ ਹੈ, ਜਿੱਥੇ ਉਹ ਰੱਖੇ ਖੁਸ਼ ਰਹੋ।
ਡੋਲਣ ਤਾਂ ਬਾਈ ਤੂੰ ਸਾਨੂੰ ਕਦੇ ਦਿੱਤਾ ਹੀ ਨਹੀਂ। ਪਹਿਲਾਂ ਮੈਨੂੰ ਨਹੀਂ ਡੋਲਣ ਦਿੱਤਾ, ਹੁਣ ਆਪਦੀ ਧੀ ਨੂੰ ਨਹੀਂ ਡੋਲਣ ਦਿੱਤਾ। ਮੈਂ ਵੀ ਐਂ ਕਹਿ ਦਿੰਦੀ ਆ, ਹੈਗਾ ਮੇਰਾ ਭਰਾ, ਮਾਂ ਪਿਓ ਮੇਰੇ ਨਹੀਂ ਸੀ, ਸਹੁਰਿਆਂ ਨੇ ਮੇਰਿਆਂ ਨੇ ਨਾ ਮੈਨੂੰ ਰੱਖੀ, ਇੱਕ ਤੇਰੇ ਸਹਾਰੇ ਜ਼ਿੰਦਗੀ ਕੱਢੀ ਹੈ।
ਨਹੀਂ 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 ਨਹੀਂ, ਕਾਹਦੇ ਵਾਸਤੇ? ਮਾਂ ਪਿਓ ਕਿਉਂ ਨਹੀਂ, ਮੈਂ ਪਿਓਆਂ ਬਰਾਬਰੀ ਹਾਂ, ਤੈਨੂੰ ਧੀ ਬਣਾ ਕੇ ਪਾਲਿਆ ਹੈ। ਮੇਰੇ ਹੁੰਦੇ ਕਾਹਦੇ ਵਾਸਤੇ ਤੂੰ ਬਾਰ-ਬਾਰ ਇਹ ਜਿਹੀਆਂ ਗੱਲਾਂ ਕਰਦੀ ਹੁੰਨੀ ਹੈ? ਹੈਗਾ ਨਾ ਮੈਂ
ਬਸ ਬਾਈ ਤੈਨੂੰ ਵੀ ਪਿਓ ਸਮਝਦੀ ਐ।
ਫੇਰ
ਜੇ ਕਿੱਥੇ ਪਿਓ ਜਿਉਂਦਾ ਹੁੰਦਾ, ਕੋਈ ਦੁੱਖ ਸੁੱਖ ਪਿਓ ਵੀ ਦੇਖਦਾ ਵੀ ਮੇਰੀ ਧੀ ਇੰਨੀ ਔਖੀ ਹੈ।
ਨਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਭੈਣੇ ਤੂੰ। ਜੇ ਤੂੰ ਇਹ ਗੱਲਾਂ ਲੈ ਕੇ ਬਹਿ ਜਾਂਦੀ ਹੈ ਨਾ, ਫਿਰ ਮੈਨੂੰ ਐਂ ਜਿਹਾ ਲੱਗਦਾ ਸ਼ਾਇਦ ਮੈਂ ਅੰਦਰੋਂ ਅੰਦਰ ਹੀ ਟੁੱਟ ਜਾਊਂਗਾ। ਤੇਰੇ ਆਸਰੇ ਮੈਂ ਤੁਰਿਆ ਫਿਰਦਾ ਵੀ ਚੱਲ ਮੇਰੀ ਭੈਣ ਹੈਗੀ ਆ ਨਾਲ, ਫਿਰ ਕੁੜੀ ਨਾਲ ਤਾਂ ਜੋ ਹੋਇਆ ਚਲ ਠੀਕ ਹੈ, ਉਹਨੂੰ ਹੌਸਲਾ ਦੇ, ਤੂੰ ਹੌਸਲਾ ਰੱਖਿਆ ਕਰ, ਬਲਕਿ ਮੈਨੂੰ ਵੀ ਹੌਸਲਾ ਦਿਆ ਕਰ ਭੈਣੇ ਤੂੰ।
ਬਾਈ ਬਥੇਰਾ ਹੌਸਲਾ ਦਿੰਨੀ ਐ ਮੈਂ ਤਾਂ, ਮੈਂ ਤਾਂ ਤੈਨੂੰ ਹੁਣ ਵੀ ਕਹਿੰਦੀ ਆ ਚੱਲ ਜਿਹੜੀ ਬਲਾ ਸੀ ਟਲ ਗਈ, ਹਜੇ ਵੀ ਪਰਮਾਤਮਾ ਨੇ ਆਪਣੇ ਕੱਖ ਰੱਖ ਤੇ।
ਬਸ ਫਿਰ
ਜੇ ਕੋਈ ਥਾਂ ਥਾਂ ਮਾਰਦਾ ਜਾਂ ਕੋਈ ਲੱਤ ਬਾਂਹ ਤੋੜ ਦਿੰਦਾ, ਐਸ ਉਮਰੇ ਹੱਡ ਵੀ ਨਹੀਂ ਬਾਈ ਸੰਢੀ ਦੇ।
ਉਹ ਹੈਗਾ ਨਾ ਉੱਪਰ ਵਾਲਾ, ਉਹ ਸਭ ਦੇਖਦਾ।
ਉਸੇ ਦੇ ਸਹਾਰੇ ਹੀ ਹੈ ਬਾਈ ਜੋ ਕੁਛ ਹੈ।
ਨਾਲੇ ਫਿਰ ਜੋ ਲਿਖਿਆ ਉਹ ਤਾਂ ਹੋਣਾ ਹੀ ਹੋਣਾ, ਆਪਾਂ ਟਾਲ ਨਹੀਂ ਸਕਦੇ।
ਹਾਂ, ਵਿਧੀ ਬਣਾਉਂਦਾ ਦੇਖ ਕਿੱਧਰ ਦੀ ਕਿੱਧਰ ਆਪਣੀ ਵਿਧੀ ਬਣਾਈ, ਉਸ ਬੰਦੇ ਨਾਲ ਆਪਾਂ ਨੂੰ ਜੋੜਿਆ, ਕਿੰਨਾ ਕੁਛ ਆਪਾਂ ਉਹ ਤਾਂ ਸਹਿਆ ਵੀ ਆਹ ਉਹਨੇ ਜ਼ੁਲਮ ਕੀਤੇ ਆਪਣੇ ਤੇ।
ਹੋ ਸਕਦਾ ਆਪਾਂ ਹੀ ਕੋਈ ਮਾੜੇ ਕਰਮ ਕੀਤੇ ਹੋਣ,
ਕੀਤੇ ਹੀ ਹੈ ਬਾਈ, ਕੋਈ ਪਿਛਲੀ ਸਜ਼ਾ ਹੀ ਆਪਾਂ ਨੂੰ ਮਿਲੀ ਹੈ।
ਫੇਰ ਚੱਲ ਕੋਈ ਨਹੀਂ, ਫਿਰ ਭੁਗਤਾਂਗੇ ਹੁਣ।
ਭੁਗਤ ਲਈ ਬਾਈ ਜਿਹੜੀ ਭੁਗਤਣੀ ਸੀਗੀ। ਹੁਣ ਤਾਂ ਪਰਮਾਤਮਾ ਨੂੰ ਆਈ ਆਣੇ ਵੀ ਹੁਣ ਜਵਾਕੜੀ ਦੇ ਕਰਮਾਂ 'ਚ ਸੁੱਖ ਲਿਖ ਦੇ, ਜੇ ਉਹ ਸੌਖੇ ਹੈ ਤਾਂ ਅਸੀਂ ਵੀ ਸੌਖੇ ਹਾਂ।
ਚੱਲ ਕੋਈ ਨਹੀਂ ਭੈਣੇ, ਪਰਮਾਤਮਾ ਸਭ ਦੇਖਦਾ। ਹੁਣ ਉਹ ਕਹਿੰਦੀ ਸੀ ਨਾ ਮੈਂ ਨੌਕਰੀ ਲੱਗਣਾ, ਚੱਲ ਨੌਕਰੀ ਲੱਗ ਜੂਗੀ, ਨਾਲੇ ਕੁੜੀ ਕੰਮ ਧੰਦੇ ਲੱਗੀ ਰਹੂ, ਨਾਲੇ ਜੀ ਲੱਗਿਆ ਰਹੂ। ਕਿੰਨੀ ਖੁਸ਼ ਸੀ ਅੱਜ ਉਹ।
ਤਾਂ ਹੀ ਤਾਂ ਬਾਈ ਮੈਂ ਤੁਹਾਨੂੰ ਸਾਰੇ ਟੱਬਰ ਨੂੰ ਮਨਾਇਆ ਵੀ ਹੁਣ ਆਪਾਂ ਇਹਨੂੰ ਨੌਕਰੀ ਤੇ ਲਾ ਦੇ, ਚੱਲ ਉੱਥੇ ਇਹ ਲਾਲਚ ਲੱਗਿਆ ਕਰੂਗੀ, ਇਹਦਾ ਦੁਪਹਿਰਾ ਸੌਖਾ ਟੱਪਿਆ ਕਰੂਗਾ।
ਹਾਂ, ਉਹੀ ਤਾਂ ਹੈ ਨਾ, ਕੱਲਾ ਜਵਾਕ ਕੰਧਾਂ ਵੱਲ ਝਾਕ ਝਾਕ ਕੇ ਹੀ ਐਵੇਂ ਉੱਧਰ ਜਾਂਦਾ।
ਹਾਂ, ਆਪਾਂ ਤਾਂ ਹੁਣ ਦਿਨੇ ਕੋਈ ਅਹ ਸੌਂ ਗਿਆ, ਤੁਸੀਂ ਖੇਤ ਬੰਨੇ ਵਾਗੇ, ਇਹ ਹੁਣ ਸਾਰਾ ਦਿਨ ਕਮਲਿਆਂ ਵਾਂਗੂ ਘਰੇ ਤੁਰੀ ਫਿਰਦੀ ਹੈ, ਕਦੇ ਉਹ ਕਮਰੇ 'ਚ ਵੜ ਗਈ, ਉੱਧਰ ਵੜ ਗਈ।
ਹੂੰ। ਚੱਲ ਕੋਈ ਨਹੀਂ, ਫਿਰ ਚੰਗਾ ਹੁਣ ਕਿਸੇ ਆਰੇ ਲੱਗੂਗੀ।
ਹਾਂ, ਚੱਲ ਕਰ ਲਾ ਬਾਈ ਆਰਾਮ ਹੁਣ, ਆਹ ਦੁੱਧ ਦੱਧ ਜੇ ਪੀਤਾ, ਗੋਲੀਆਂ ਲੈ ਲਈਆਂ ਸੀ।
ਹਾਂ, ਉਹ ਲੈ ਲਈ ਸੀ ਮੈਂ। ਆਏ।